Punjab ਨਸ਼ਿਆਂ ਦਾ ਛੇਵਾਂ ਦਰਿਆ ਆ।
ਹਾਂ ਹਾਂ ਹਾਂ।
ਇਹ ਜਿਹੜਾ ਨਸ਼ਿਆਂ ਦਾ ਦਰਿਆ ਅੱਗੇ ਛੇਵੇਂ ਨੰਬਰ ਤੇ ਵਗਦਾ ਸੀ, ਪਰ ਜੋ ਹੁਣ ਹਾਲਾਤ ਬਣੇ ਪਏ ਆ, ਇਸ ਵੇਲੇ ਪਹਿਲੇ ਨੰਬਰ ਤੇ ਆ ਗਏ।
ਹੂੰ।
ਪਿੰਡਾਂ ਦੇ ਵਿੱਚ ਹਾਲ ਜਾ ਕੇ ਦੇਖ ਲਓ ਤੁਸੀਂ, ਸ਼ਹਿਰਾਂ ਦੇ ਵਿੱਚ ਹਾਲ ਜਾ ਕੇ ਦੇਖ ਲਓ, ਇਦਾਂ ਦੀ ਕਿਹੜਾ ਮੁਹੱਲਾ ਆ, ਕਿਹੜੀ ਗਲੀ ਆ ਜਿਹਦੇ ਵਿੱਚੋਂ ਨਸ਼ਾ ਨਹੀਂ ਮਿਲ ਰਿਹਾ ਹੈਗਾ।
ਹੂੰ।
ਜਿਨ੍ਹਾਂ ਨੂੰ ਅਸੀਂ ਜਿਤਾ ਕੇ ਉੱਤੇ ਭੇਜ ਦਿੰਦੇ, ਜਿਹੜੇ ਜ਼ਿੰਮੇਵਾਰ ਇਨਸਾਨ ਆ, ਜਿਨ੍ਹਾਂ ਨੇ ਸਾਰਾ ਸਿਸਟਮ ਇਹਨਾਂ ਦੇ ਹੱਥਾਂ ਵਿੱਚ ਆ, ਉਹ ਪੈਸੇ ਦੇ ਲਾਲਚ ਵਸ ਆਣ ਕੇ ਇਹਨਾਂ ਚੀਜ਼ਾਂ ਦੇ ਵਿੱਚ ਆਪ ਲਿਪਤ ਹੋ ਜਾਂਦੇ ਆ।
ਹੂੰ।
ਜੋ ਕਹਿ ਕੇ ਸਰਕਾਰ ਵਿੱਚ ਆਏ ਹੁੰਦੇ ਆ, ਉਹ ਚੀਜ਼ਾਂ ਤੋਂ ਉਹ ਪਰੇ ਹਟ ਜਾਂਦੇ ਆ। ਨਸ਼ਾ ਕਿੱਦਾਂ ਆ ਰਿਹਾ ਯਾਰ, ਦੱਸੋ? ਨਸ਼ਾ ਹੁਣ ਸਰਕਾਰ ਨੂੰ ਤੁਸੀਂ ਆਪ ਮੇਰੀ ਗੱਲ ਸੁਣੋ, ਮਤਲਬ ਕੱਲੀ ਕੱਲੀ ਚੀਜ਼ ਦਾ ਪਤਾ ਆ, ਕੱਲੇ ਕੱਲੇ ਬੰਦਿਆਂ ਦਾ ਪਤਾ ਆ, ਥਾਣਿਆਂ ਵਿੱਚ ਕੱਲੀਆਂ ਕੱਲੀਆਂ ਚੀਜ਼ਾਂ ਵੀ ਕਿਹੜਾ ਵੇਚਦਾ ਆ, ਕਿਹੜਾ ਇੱਕ ਨੰਬਰ ਦਾ ਕੰਮ ਕਰਦਾ, ਕਿਹੜਾ ਕੀ ਨਹੀਂ, ਸਾਰਾ ਕੁਝ ਹੀ ਪਤਾ।
ਹੂੰ। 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 ਹੂੰ।
ਉਹਦੇ ਹੁੰਦੇ ਸੁੰਦੇ ਨਸ਼ਾ ਕਿੱਦਾਂ ਵਿਕ ਰਿਹਾ? ਤਿੰਨ ਸਰਕਾਰਾਂ punjabi ਜਿਹੜੇ ਆ ਨਸ਼ੇ ਦੇ ਨਾਮ ਤੇ ਬਣਾ ਚੁੱਕੇ ਆ, ਤੇ ਉਹ ਨਸ਼ੇ ਦਾ ਜਿਹੜਾ ਮੁੱਦਾ ਉੱਥੇ ਦਾ ਉੱਥੇ ਖੜਾ ਆ।
ਹੂੰ।
ਸਿਰਫ ਮੀਡੀਆ ਮੂਹਰੇ ਆਣ ਕੇ ਬਿਆਨ ਦੇਣ ਜੋਗੇ ਆ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ।
ਹੂੰ।
ਜੇ ਇਹਨਾਂ ਦੇ ਪੱਲੇ ਹੋਵੇ ਨਾ ਕੁਝ, ਤੇ ਹੁਣ ਨੂੰ ਤਿੰਨਾਂ ਸਰਕਾਰਾਂ ਵਿੱਚੋਂ ਕਿਸੇ ਨਾ ਕਿਸੇ ਨੇ ਤੇ ਕੰਟਰੋਲ ਕੀਤਾ ਹੁੰਦਾ, ਪਰ ਨਹੀਂ।
ਹੂੰ।
ਵਧੀਆ ਆਫੀਸਰ ਜਿਹੜੇ ਉਹ ਅੱਗੇ ਆਉਣ, ਜੇ ਉਹਨਾਂ ਦੇ ਮਨ ਵਿੱਚ ਹੋਵੇ ਵੀ ਅਸੀਂ ਇਸ ਚੀਜ਼ ਨੂੰ ਬਚਾਈਏ।
ਹੂੰ।
ਤੁਹਾਡੇ ਜਿਹੜੇ ਥੱਲੇ ਵਾਲੇ ਥਾਣਿਆਂ ਦੇ ਵਿੱਚ ਲੱਗੇ ਆ, ਤੁਸੀਂ ਉਹਨਾਂ ਨਾਲ ਦੇਖੋ ਵੀ ਉਹ ਕਰ ਕੀ ਰਹੇ ਆ, ਉਹਨਾਂ ਦੀਆਂ ਕੀ ਗਤੀਵਿਧੀਆਂ ਆ।
ਹੂੰ।
ਜਿੰਨਾ ਚਿਰ ਸਾਡੀ ਹੈ ਨਾ ਸਰਕਾਰ ਤੇ ਸਾਡਾ ਪੁਲਿਸ ਪ੍ਰਸ਼ਾਸਨ ਇਹ ਨਹੀਂ ਸਹੀ ਹੁੰਦੇ, ਸਹੀ ਬੰਦਿਆਂ ਨੂੰ ਨਹੀਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ, ਓਨਾ ਚਿਰ ਸਾਡੇ ਇੱਥੇ ਮਾਹੌਲ ਨਹੀਂ ਇਹ ਬਣ ਸਕਦਾ।
ਹੂੰ। ਹੂੰ।
ਜਦੋਂ ਕੋਈ ਅਫਸਰ ਜਾਂਦਾ, ਗੱਲਾਂ ਕੁਛ ਕਰਦਾ ਆ, ਪਰ ਉਹ ਕੰਮ ਜਿਹੜੇ ਉਹ ਨਹੀਂ ਕਰਦਾ।
ਹੂੰ।
ਇੰਨਾ ਚਿਰ ਜਿਹੜੇ ਬੰਦੇ ਨੇ ਮਤਲਬ ਸ਼ੀਸ਼ੀਆਂ ਪੀਤੀਆਂ ਹੋਣ, ਚਿੱਟਾ ਪੀਤਾ ਹੋਵੇ, ਸਮੈਕ ਪੀਤੀ ਹੋਵੇ, ਹਰੇਕ ਚੀਜ਼ ਦਾ ਸਵਾਦ ਦੇਖਿਆ ਹੋਵੇ, ਉਹ ਜਦੋਂ ਮਾਲਕ ਕਿਰਪਾ ਕਰਦਾ ਹੈ ਤੇ ਫਿਰ ਉਹ ਨਿਖਰ ਕੇ ਅੱਗੇ ਨੂੰ ਆਉਂਦਾ। ਤੁਹਾਡੀ ਬਾਡੀ ਵਿੱਚ ਨਾ ਕੁਦਰਤੀ ਇਹ ਚੀਜ਼ਾਂ ਹੁੰਦੀਆਂ, ਜਦੋਂ ਤੁਸੀਂ ਨਸ਼ਾ ਛੱਡਦੇ ਆ ਨਾ, ਪਹਿਲਾ ਤਾਂ ਮਹੀਨਾ ਤੁਹਾਡਾ ਬਹੁਤ ਔਖਾ ਨਿਕਲਦਾ, 20-25 ਦਿਨ ਜਿਹੜੇ ਆ, ਤੇ ਜਿਹੜੇ 5-6 ਦਿਨ ਹੁੰਦੇ ਆ ਤੋੜ ਵਾਲੇ, ਉਹ ਬਾਹਲੇ ਜ਼ਿਆਦਾ ਬੁਰੇ ਹੁੰਦੇ ਆ।
ਹੂੰ। ਆਦਤ ਹੁੰਦੀ ਬਾਡੀ ਨੂੰ।
ਭਾਜੀ ਮੈਂ ਕਹਿੰਦਾ ਜ਼ਿੰਦਗੀ ਯਾਰ ਹੁਣ ਪਤਾ ਲੱਗੀ ਵੀ ਆਹ ਜ਼ਿੰਦਗੀ ਆ ਅਸਲੀ। ਪਹਿਲਾਂ ਤਾਂ ਐਵੇਂ ਮੈਂ ਕਹਿੰਦਾ ਧੱਕੇ ਖਾਂਦੇ ਰਹੇ। ਤੇ ਮੈਨੂੰ ਕਈ ਬੰਦੇ ਕਹਿੰਦੇ ਵੀ ਓਏ ਅੱਗੇ ਤਾਂ ਤੇਰਾ ਥੋੜਿਆਂ ਨੂੰ ਪਤਾ ਸੀ, ਹੁਣ ਸਾਰੇ punjab ਨੂੰ ਤੇਰਾ ਪਤਾ ਲੱਗ ਗਿਆ ਵੀ ਮੌਂਟੀ ਨਸ਼ਾ ਕਰਦਾ ਸੀ।
ਹੂੰ। ਸਾਰੇ। ਹਾਂ।
ਏਦਾਂ ਆ ਭਾਜੀ, ਇਹ ਨਸ਼ਾ ਜਿਹੜਾ ਨਾ ਘਰੋਂ ਜਿੰਨਾ ਮਰਜ਼ੀ ਬੰਦਾ ਸੌਖਾ ਹੋਵੇ, ਨਸ਼ਾ ਚੀਜ਼ ਹੀ ਇਦਾਂ ਦੀ ਆ, ਬੰਦੇ ਨੂੰ 10-10 ਰੁਪਏ ਦੀ ਵੀ ਤਰਸਾ ਦਿੰਦਾ।
ਹੂੰ। ਹੂੰ।
ਘਰਦਿਆਂ ਦੇ ਨਾਲ ਪੂਰਾ ਵਿਆਹ ਨਹੀਂ ਕਦੇ ਜ਼ਿੰਦਗੀ 'ਚ ਦੇਖਿਆ, ਕੋਈ ਪਾਰਟੀ ਨਹੀਂ ਪੂਰੀ ਜ਼ਿੰਦਗੀ 'ਚ ਦੇਖੀ।
ਹੂੰ।
ਮਤਲਬ ਜੇ ਘਰਦਿਆਂ ਨਾਲ ਜਾਣਾ ਵੀ ਮਜਬੂਰੀ 'ਚ ਅੱਧਾ ਪੌਣਾ ਘੰਟਾ ਉੱਥੋਂ ਨਿਕਲਣ ਦੀ ਕਰਨੀ ਵੀ ਆਪਣੇ ਸਮਾਨ ਲਾਉਣ ਦੀ। ਪਰ ਉਦੋਂ ਜਿਹੜੀ ਜ਼ਿੰਦਗੀ ਸੀ ਉਹ ਤੇ ਇਦਾਂ ਸੀ ਵੀ ਨਾ ਬੰਦਾ ਪਰਿਵਾਰ ਦੇ ਵਿੱਚ ਬਹਿ ਕੇ ਕੋਈ ਸਲਾਹ ਕਰਦਾ ਤੇ ਨਾ ਕੋਈ ਪਰਿਵਾਰ ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਸਾਹਮਣੇ ਕੋਈ ਸਲਾਹ ਕਰਦਾ।
ਹੂੰ।
ਇਹਨੂੰ ਨਾ ਪਤਾ ਲੱਗ ਜਾਵੇ ਕਿਤੇ ਉਹਨਾਂ ਨੇ ਨਾ ਘਰ 'ਚ ਕੋਈ ਚੀਜ਼ ਵੀ ਲੈ ਕੇ ਆਉਣੀ ਆ, ਕਹਿਣਾ ਇਹਨੂੰ ਪਤਾ ਲੱਗ ਗਿਆ, ਇਹਨੇ ਕਹਿਣਾ ਪਹਿਲਾਂ ਮੈਨੂੰ ਇੰਨੇ ਪੈਸੇ ਦਿਓ, ਮੇਰਾ ਡੰਗ ਸਾਰੋ, ਔਰ ਤੂੰ ਚੀਜ਼ ਜਿਹੜੀ ਆ ਬਾਅਦ ਚੋਂ ਲੈ ਕੇ ਆਈਓ।
ਹਾਂ। ਹੂੰ। ਹਾਂ। ਹੂੰ।
ਹੁਣ ਵਾਲੀ ਜਿਹੜੀ ਜ਼ਿੰਦਗੀ ਆ, ਹੁਣ ਮੈਨੂੰ ਪਤਾ ਆ ਮੇਰਾ ਸਹੀ ਕੀ ਆ, ਮੇਰਾ ਗਲਤ ਕੀ ਆ। ਮੈਂ ਸਟੈਪ ਬਾਏ ਸਟੈਪ ਚੱਲਣ ਡਿਆ, ਆਪਣੀ ਜ਼ਿੰਦਗੀ ਨੂੰ ਸਹੀ ਰੱਖਦਾ। ਨਸ਼ੇ ਵਿੱਚ ਕੁਝ ਨਹੀਂ ਰੱਖਿਆ ਹੈਗਾ ਭਾਜੀ। ਨਸ਼ੇ ਵਿੱਚੋਂ ਅੱਜ ਤੱਕ ਨਾ ਕਿਸੇ ਨੇ ਕੁਝ ਕੱਢਿਆ ਤੇ ਨਾ ਕੋਈ ਕੱਢ ਸਕਦਾ। ਤੂੰ ਇਹਨੂੰ ਨਹੀਂ ਪੀਂਦਾ, ਇਹ ਤੈਨੂੰ ਪੀਂਦੀ ਏ, ਲੱਖਾਂ ਨੂੰ ਹੀ ਮਾਰ ਕੇ ਸਦੀਆਂ ਤੋਂ ਜੀਂਦੀ ਏ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕੇਸਰ ਤੁਹਾਡੇ ਨਾਲ। ਹੁਣ ਅੱਜ ਜਿਸ ਮੁੱਦੇ ਤੇ ਗੱਲ ਕਰਨੀ ਆ, ਵੀਡੀਓ ਨੂੰ ਬੜੇ ਧਿਆਨ ਨਾਲ ਦੇਖਿਓ, ਅੰਤ ਤੱਕ ਦੇਖਿਓ, ਕਿਉਂਕਿ ਸਾਡੇ punjab ਦਾ ਇੱਕ ਮੇਨ ਮੁੱਦਾ ਆ। ਜੋ ਤੁਸੀਂ ਵੱਡੇ ਵੱਡੇ ਬੁਲਾਰਿਆਂ ਨੂੰ ਸੁਣਦੇ ਆ, ਜਦੋਂ ਸਰਕਾਰਾਂ ਆਉਣ ਲੱਗਦੀਆਂ ਤੇ ਉਦੋਂ ਇੱਕੋ ਹੀ ਗੱਲ, ਇੱਕੋ ਮੁੱਦਾ ਸਾਡੇ punjab ਦਾ ਚੁੱਕਿਆ ਜਾਂਦਾ, ਉਹ ਇਹ ਨਸ਼ਾ, ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਨਸ਼ਾ ਐਵੇਂ ਹੋ ਜਾਊਗਾ, ਐਵੇਂ ਹੋ ਜਾਊਗਾ। ਲੇਕਿਨ ਗੱਲਾਂ ਬਹੁਤ ਸਾਡੇ ਕੋਲ ਵੱਡੀਆਂ ਵੱਡੀਆਂ ਆਉਂਦੀਆਂ, ਲੇਕਿਨ ਨਸ਼ਾ ਕਿੱਥੋਂ ਆਉਂਦਾ, ਕਿਵੇਂ ਸਾਡੇ ਨੌਜਵਾਨ ਲੋਕਾਂ ਤੱਕ ਇਹ ਨਸ਼ਾ ਪਹੁੰਚਦਾ, ਕਿਵੇਂ ਸਾਡੀ ਨੌਜਵਾਨ ਪੀੜ੍ਹੀ ਇਸ ਨਸ਼ੇ ਦੇ ਵਿੱਚ ਧੱਸਦੀ ਏ, ਉਸ ਤੋਂ ਬਾਅਦ ਕਿਵੇਂ ਸਾਡੇ ਨੌਜਵਾਨ ਜਦੋਂ ਉਹਨਾਂ ਨੂੰ ਮੱਤ ਆ ਜਾਂਦੀ ਹੈ, ਕਿਵੇਂ ਆਪਣੇ ਆਪ ਨੂੰ ਇਸ ਨਸ਼ੇ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਸੋ ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਾਉਂਗਾ। ਦਰਅਸਲ ਤੁਹਾਨੂੰ ਦੱਸ ਦਈਏ, ਸੋਸ਼ਲ ਮੀਡੀਆ ਤੇ ਕਾਫੀ ਇੰਟਰਵਿਊਜ਼ ਇਹਨਾਂ ਦੇ ਵਾਇਰਲ ਹੋ ਰਹੇ ਨੇ। ਬਹੁਤ ਸਾਰੀਆਂ ਗੱਲਾਂ ਸਾਨੂੰ ਸੁਣਨ ਨੂੰ, ਦੇਖਣ ਨੂੰ, ਜਾਣਨ ਨੂੰ ਮਿਲਣਗੀਆਂ ਕਿ ਆਖਿਰਕਾਰ ਸਾਡੀ punjab ਦੀ ਜਵਾਨੀ ਨਸ਼ੇ 'ਚ ਕਿਵੇਂ ਧੱਸਦੀ ਜਾਂਦੀ ਹੈ, ਇਹਦਾ ਕਾਰਨ ਕੀ ਹੈ, ਕੀ ਕੀ ਗੱਲਾਂ ਹੁੰਦੀਆਂ ਨੇ, ਕਿਉਂ ਜਵਾਨੀ, punjab ਦਾ ਨਾਮ ਹੀ ਨਸ਼ੇ ਦੇ ਵਿੱਚ ਕਿਉਂ ਵੱਜਦਾ ਹੈ। ਆਖਿਰਕਾਰ ਬਾਕੀ ਬਹੁਤ ਸੂਬੇ ਨੇ, ਨਸ਼ਾ ਕਿਤੇ ਹੋਰ ਨਹੀਂ ਹੈ, ਹਰ ਜਗ੍ਹਾ ਹੈਗਾ ਜੀ, ਲੇਕਿਨ ਹੁਣ punjab ਹੀ ਕਿਉਂ ਅੱਗੇ ਆਉਂਦਾ? ਫਿਲਮਾਂ ਦੇ ਵਿੱਚ ਜ਼ਿਆਦਾਤਰ punjab ਦਾ ਨਾਂ ਕਿਉਂ ਲਿਆ ਜਾਂਦਾ ਕਿ punjab ਦੇ ਵਿੱਚ ਨਸ਼ਾ ਵਿਕਦਾ, ਗਾਣਿਆਂ 'ਚ ਕਿਉਂ ਆਉਂਦਾ ਹੈ, ਕਿਉਂ punjab ਦਾ ਨਾਂ ਹੀ ਮੋਹਰੇ ਆਉਂਦਾ ਹੈ? ਸਾਰੀਆਂ ਗੱਲਾਂ ਜਾਣਾਂਗੇ ਸਾਡੇ ਨਾਲ ਬਾਈ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਬਸ ਸਤਿ ਸ਼੍ਰੀ ਅਕਾਲ ਜੀ।
ਜਿਵੇਂ ਮੈਂ ਬਾਈ ਸਟਾਰਟਿੰਗ 'ਚ ਗੱਲਬਾਤ ਕੀਤੀ, ਤੁਹਾਡੀਆਂ ਇੰਟਰਵਿਊਜ਼ ਵੀ ਅਸੀਂ ਦੇਖੀਆਂ, ਬਹੁਤ ਚੈਨਲ ਵਾਲੇ ਕਰਦੇ ਨੇ। ਮੈਂ ਬਹੁਤ ਐਕਸਾਈਟਡ ਸੀਗਾ ਕਿ ਯਾਰ ਮੈਂ ਬਾਈ ਨਾਲ ਗੱਲਬਾਤ ਕਰਨੀ ਆ, ਕਿਉਂਕਿ ਜਿੱਥੇ ਇੰਨੇ ਮੁੱਦੇ, ਇੰਨੇ ਟੌਪਿਕਸ ਨੇ, ਲੇਕਿਨ punjab ਦਾ ਨਾਮ ਵੱਜਦਾ ਜੀ ਇਹੀ ਹੈ ਕਿ ਹਾਂਜੀ ਜੀ punjab ਦੇ ਨਸ਼ਾ ਵਿਕਦਾ, punjab ਦੇ ਲੋਕ ਜ਼ਿਆਦਾ ਨਸ਼ੇ 'ਚ ਵੜਦੇ ਨੇ। ਤੁਹਾਡੀਆਂ ਜਿਹੜੀਆਂ ਗੱਲਾਂ ਜਾਂ ਜੋ ਸਾਨੂੰ ਤੁਹਾਡੇ ਬਾਰੇ ਜਿੰਨਾ ਕੁ ਪਤਾ ਹੈ ਹਾਲੇ ਤੱਕ, ਕਿ ਤੁਸੀਂ ਕਿਹਾ ਕਿ ਮੈਂ ਕਰੋੜਾਂ ਦਾ ਨਸ਼ਾ ਕਰ ਲਿਆ। ਕਰੋੜਾਂ ਦਾ ਨਸ਼ਾ ਮਤਲਬ ਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਭਾਜੀ। ਮਤਲਬ ਕਿ ਕਰੋੜਾਂ ਦਾ ਨਸ਼ਾ ਮਤਲਬ ਕਿ ਮਹੀਨੇ ਦਾ ਤੁਸੀਂ ਐਸਟੀਮੇਟ ਅਸੀਂ ਲਗਾ ਸਕਦੇ ਕਿ ਕਿੰਨਾ। ਪਹਿਲਾਂ ਮੈਨੂੰ ਇਹ ਦੱਸੋ ਕਿ ਤੁਸੀਂ ਇਹ ਗੱਲ ਕਿਵੇਂ ਕਹਿੰਦੇ ਹੋ ਕਿ ਮੈਂ ਕਰੋੜਾਂ ਦਾ ਨਸ਼ਾ ਕਰ ਲਿਆ ਭਾਜੀ?
ਭਾਜੀ ਕਿਉਂਕਿ ਲੱਗੇ ਛੋਟੀ ਉਮਰ ਤੇ ਸੀ, ਮਤਲਬ 14-15 ਸਾਲ ਦੀ ਉਮਰ ਤੋਂ ਨਸ਼ਾ ਜਿਹੜਾ ਬੰਦਾ ਕਰਦਾ ਹੈ, 23 ਸਾਲ ਜਿਹਨੇ ਨਸ਼ਾ ਕੀਤਾ ਹੋਵੇ, 23 ਸਾਲ ਜ਼ਿੰਦਗੀ ਦੇ ਥੋੜੇ ਨਹੀਂ ਹੁੰਦੇ।
23 ਸਾਲ,
23 ਸਾਲ ਜ਼ਿੰਦਗੀ ਦੇ ਨਸ਼ੇ ਦੇ, ਜਵਾਨੀ ਸਾਰੀ ਨਸ਼ੇ ਵਿੱਚ ਨਿਕਲ ਗਈ ਜੀ।
ਜਵਾਨੀ ਨਿਕਲ ਗਈ। ਹੂੰ
ਤੇ ਹੁਣ 39 ਸਾਲ ਦੀ ਉਮਰ ਹੋ ਗਈ, 39 ਇਅਰਸ ਓਲਡ।
ਹੂੰ
ਤੇ ਹੁਣ ਜਾ ਕੇ ਮਾਲਕ ਨੇ ਕਿਰਪਾ ਕੀਤੀ ਆ, ਮਾੜੀ ਸੋਝੀ ਆਈ ਆ, ਮਤਲਬ ਪਤਾ ਲੱਗਾ ਵੀ ਉਹ ਮੈਂ ਗਲਤ ਕਰ ਰਿਹਾ ਸੀ, ਉਹ ਜ਼ਿੰਦਗੀ ਮੇਰੀ ਗਲਤ ਸੀ।
ਹੂੰ
ਹੁਣ ਮੈਂ ਸਹੀ ਪਾਸੇ ਨੂੰ ਤੁਰੇ ਆ ਤੇ ਕੋਸ਼ਿਸ਼ ਕਰਦੇ ਆ ਵੀ ਜਿਹੜੇ ਆਪਣੇ ਹੋਰ ਭਰਾ ਆ, ਉਹਨਾਂ ਨੂੰ ਵੀ ਕੋਈ ਨਾ ਕੋਈ ਸਾਡੇ ਤੋਂ ਗੱਲ ਮੈਨੂੰ ਦੇਖ ਕੇ, ਕੁਝ ਮੈਨੂੰ ਉਹਨਾਂ ਵੱਲ ਦੇਖ ਕੇ ਸਿੱਖਣ ਨੂੰ ਮਿਲੇ ਤੇ ਅਸੀਂ ਗਾਂਹ ਵੀ ਆਪਣੀ ਜ਼ਿੰਦਗੀ ਜਿਹੜੀ ਬਚਾ ਲਈਏ ਤੇ ਅਸੀਂ ਆਪਣੇ punjab ਨੂੰ, ਜਿਹੜਾ ਕਹਿੰਦੇ ਨੀ punjab ਨਸ਼ਿਆਂ ਦਾ ਛੇਵਾਂ ਦਰਿਆ ਆ, ਇਹ ਜਿਹੜਾ ਨਸ਼ੇ ਦਾ ਦਰਿਆ ਅੱਗੇ ਛੇਵੇਂ ਨੰਬਰ ਤੇ ਵਗਦਾ ਸੀ, ਪਰ ਜੋ ਹੁਣ ਹਾਲਾਤ ਬਣੇ ਪਏ ਆ ਇਸ ਵੇਲੇ ਪਹਿਲੇ ਨੰਬਰ ਤੇ ਆ ਗਿਆ ਇਹ ਦਰਿਆ।
ਹੂੰ ਹੂੰ ਹਾਂ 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 ਹੂੰ
ਇਹਨੇ ਬਾਕੀ ਜਿਹੜੇ ਪੰਜ ਦਰਿਆ ਸੀ ਉਹ ਪਿੱਛੇ ਛੱਡ ਦਿੱਤੇ ਆ।
ਹੂੰ ਨਹੀਂ, ਇਹ ਗੱਲ ਸਹੀ ਹੈ ਕਿ punjab ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ? ਤੁਸੀਂ ਦੱਸ ਸਕਦੇ ਹੋ ਅਸਲ ਦੇ ਵਿੱਚ ਕਿ ਇਹ ਗੱਲ ਸੱਚ ਹੈ ਕਿ ਸਿਰਫ ਗੱਲਾਂ ਗੱਲਾਂ 'ਚ ਹੈ?
ਨਹੀਂ ਭਾਜੀ, ਸੱਚ ਆ। ਤੁਸੀਂ ਪਿੰਡਾਂ ਦੇ ਵਿੱਚ ਹਾਲ ਜਾ ਕੇ ਦੇਖ ਲਓ, ਤੁਸੀਂ ਸ਼ਹਿਰਾਂ ਦੇ ਵਿੱਚ ਹਾਲ ਜਾ ਕੇ ਦੇਖ ਲਓ, ਐਦਾਂ ਦੀ ਕਿਹੜਾ ਮੁਹੱਲਾ ਆ, ਕਿਹੜੀ ਗਲੀ ਆ ਜਿਹਦੇ ਵਿੱਚੋਂ ਨਸ਼ਾ ਨਹੀਂ ਮਿਲ ਰਿਹਾ ਹੈਗਾ?
ਹੂੰ ਹੂੰ
ਉਹ ਕੌਣ ਕਸੂਰਵਾਰ ਆ? ਉਹ ਚਲੋ ਮੰਨਦੇ ਆ ਖਾਣ ਵਾਲੇ ਵੀ ਕਸੂਰਵਾਰ ਆ ਵੀ ਉਹ ਆਪਣੇ ਆਪ ਤੇ ਕੰਟਰੋਲ ਨਹੀਂ ਰੱਖਦੇ, ਪਰ ਜਿਨ੍ਹਾਂ ਨੂੰ ਅਸੀਂ ਜਿਤਾ ਕੇ ਉੱਤੇ ਭੇਜ ਦਿੰਦੇ, ਜਿਹੜੇ ਜ਼ਿੰਮੇਵਾਰ ਇਨਸਾਨ ਆ, ਜਿਨ੍ਹਾਂ ਨੇ ਸਾਰਾ ਸਿਸਟਮ ਇਹਨਾਂ ਦੇ ਹੱਥਾਂ ਵਿੱਚ ਆ, ਉਹ ਪੈਸੇ ਦੇ ਲਾਲਚ ਵਸ ਆਣ ਕੇ ਇਹਨਾਂ ਚੀਜ਼ਾਂ ਦੇ ਵਿੱਚ ਆਪ ਲਿਪਤ ਹੋ ਜਾਂਦੇ ਆ।
ਹੂੰ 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 ਹੂੰ
ਪਹਿਲਾਂ ਜਿੱਤਣ ਤੋਂ ਪਹਿਲਾਂ ਉਹ ਕੀ ਗੱਲਾਂ ਕਰਦੇ ਆ ਤੇ ਜਦੋਂ ਉਸ ਗੋਲ ਸਰਕਲ ਦੇ ਗੋਲ ਦਾਇਰੇ ਦੇ ਅੰਦਰ ਆ ਜਾਂਦੇ ਉਹ, ਫੇਰ ਉਹਨਾਂ ਦੇ ਵਿਚਾਰ ਕੀ ਹੋ ਜਾਂਦੇ ਆ, ਇਹ ਤੁਸੀਂ ਆਪ ਹੀ ਦੇਖਦੇ, ਉਹਨਾਂ ਦੀ ਸੋਚ ਕੀ ਹੋ ਜਾਂਦੀ ਆ।
ਹੂੰ ਹੂੰ ਹੂੰ
ਫੇਰ ਉਹ ਜੋ ਕਹਿ ਕੇ ਸਰਕਾਰ ਵਿੱਚ ਆਏ ਹੁੰਦੇ ਆ, ਉਹ ਚੀਜ਼ਾਂ ਤੋਂ ਉਹ ਪਰੇ ਹਟ ਜਾਂਦੇ ਆ। ਤੇ ਫੇਰ ਮੈਨੂੰ ਲੱਗਦਾ ਵੀ ਮਾਇਆ ਜਿਹੜੀ ਹੁੰਦੀ ਆ ਉਹ ਵੱਡੇ ਵੱਡੇ ਸਾਧੂ ਸੰਤਾਂ ਨੂੰ ਸੈੱਟ।
ਤੁਹਾਡੇ ਕਹਿਣ ਦਾ ਭਾਵ ਹੈ ਕਿ ਸਰਕਾਰ ਜ਼ਿੰਮੇਵਾਰ ਹੈ ਇਹਦੀ?
ਭਾਜੀ, ਜਿਹੜਾ ਹੁਣ ਨਸ਼ਾ ਕਿੱਦਾਂ ਆ ਰਿਹਾ ਯਾਰ ਦੱਸੋ? ਨਸ਼ਾ ਹੁਣ ਸਰਕਾਰ ਨੂੰ ਤੁਸੀਂ ਆਪ ਮੇਰੀ ਗੱਲ ਸੁਣੋ, ਮਤਲਬ ਕੱਲੀ ਕੱਲੀ ਚੀਜ਼ ਦਾ ਪਤਾ ਆ, ਕੱਲੇ ਕੱਲੇ ਬੰਦਿਆਂ ਦਾ ਪਤਾ ਆ, ਥਾਣਿਆਂ ਵਿੱਚ ਕੱਲੀਆਂ ਕੱਲੀਆਂ ਚੀਜ਼ਾਂ ਵੀ ਕਿਹੜਾ ਵੇਚਦਾ ਆ, ਕਿਹੜਾ ਇੱਕ ਨੰਬਰ ਦਾ ਕੰਮ ਕਰਦਾ, ਕਿਹੜਾ ਕੀ ਨਹੀਂ, ਸਾਰਾ ਕੁਝ ਹੀ ਪਤਾ।
ਹੂੰ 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 ਹੂੰ
ਉਹਦੇ ਹੁੰਦੇ ਸੁੰਦੇ ਨਸ਼ਾ ਕਿੱਦਾਂ ਵਿਕ ਰਿਹਾ?
ਹੂੰ
ਤੁਸੀਂ ਦੱਸੋ ਕਿੱਦਾਂ ਵਿਕ ਰਿਹਾ? ਜਦ ਆਪਾਂ ਮੇਨ ਮੁੱਦਾ ਹੀ ਇਹ ਸੀ ਹਮ ਇਤਨੇ ਦਿਨ ਮੇਂ ਨਸ਼ਾ ਖਤਮ ਕਰ ਦੇਂਗੇ।
ਹੂੰ
ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਵੀ ਨਸ਼ੇ ਦੇ ਨਾਮ ਤੇ ਆਈਆਂ, ਉਦੋਂ ਪਹਿਲਾਂ ਜਿਹੜੀ ਸਰਕਾਰ ਸੀ ਉਹ ਗਈ ਨਸ਼ੇ ਦੇ ਨਾਮ ਤੇ।
ਹੂੰ ਹੂੰ
ਮਤਲਬ ਤਿੰਨ ਸਰਕਾਰਾਂ punjabi ਜਿਹੜੇ ਆ ਨਸ਼ੇ ਦੇ ਨਾਮ ਤੇ ਬਣਾ ਚੁੱਕੇ ਆ, ਤੇ ਉਹ ਨਸ਼ੇ ਦਾ ਜਿਹੜਾ ਮੁੱਦਾ ਉੱਥੇ ਦਾ ਉੱਥੇ ਖੜਾ ਆ, ਕਿਉਂਕਿ ਇਹਨਾਂ ਦੀ ਆਪਣੀ ਨੀਅਤ ਹੈ ਨਹੀਂਗੀ, ਇਹ ਸਿਰਫ ਮੀਡੀਆ ਮੂਹਰੇ ਆਣ ਕੇ ਬਿਆਨ ਦੇਣ ਜੋਗੇ ਆ।
ਹੂੰ ਹੂੰ
ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਜੇ ਇਹਨਾਂ ਦੇ ਪੱਲੇ ਹੋਵੇ ਨਾ ਕੁਝ, ਤੇ ਹੁਣ ਨੂੰ ਤਿੰਨਾਂ ਸਰਕਾਰਾਂ ਵਿੱਚੋਂ ਕਿਸੇ ਨਾ ਕਿਸੇ ਨੇ ਤੇ ਕੰਟਰੋਲ ਕੀਤਾ ਹੁੰਦਾ, ਪਰ ਨਹੀਂ।
ਹੂੰ
ਜਦੋਂ ਵੀ ਤੁਸੀਂ ਦੇਖ ਲਓ ਜੀ, ਜਿੱਧਰ ਦੀ ਮਰਜ਼ੀ ਗਲੀ ਵਿੱਚ ਚਲ ਜਾਓ, ਨਵਾਂ ਹੀ ਕੋਈ ਤਸਕਰ ਉੱਠਿਆ ਸੁਣਦੇ ਆ ਵੀ ਅੱਜ ਜੀ ਆਹ ਫਲਾਨਾ ਵੀ ਵੇਚਣ ਲੱਗ ਪਿਆ।
ਨਹੀਂ, ਇਹ ਡਰ ਨਹੀਂ ਲੱਗਦਾ? ਦੇਖੋ, ਜਿਸ ਤਰੀਕੇ ਨਾਲ ਸਖਤਾਈ ਤਾਂ ਹੈਗੀ ਹੈ ਜੀ, ਜਦੋਂ ਨਸ਼ੇ ਵਾਲਾ ਬੰਦਾ ਜਾਂ ਤਸਕਰੀ ਕਰਨ ਵਾਲਾ ਜਾਂ ਨਸ਼ਾ ਕਰਨ ਵਾਲਾ ਬੰਦਾ ਫੜਿਆ ਜਾਂਦਾ, ਡਰ ਭੈ ਨਹੀਂ ਹੁੰਦਾ ਉਹਨਾਂ ਨੂੰ ਕਿ ਨਹੀਂ ਜੇ ਫੜੇ ਗਏ ਡਾਂਗਾਂ ਪੈਣਗੀਆਂ, ਜੇ ਫੜੇ ਗਏ ਕਾਰਵਾਈ ਹੋਊਗੀ ਵੱਡੀ, ਕੀ ਪਤਾ ਪੱਕੇ ਹੀ ਅੰਦਰ ਹੋ ਜੀ, ਅਸੀਂ ਪਰਿਵਾਰ ਦਾ ਟੱਬਰ ਦਾ ਕੀ ਹੋਊਗਾ? ਜਿਹੜੇ ਵੇਚਦੇ ਆ, ਤੁਸੀਂ ਤਾਂ ਜਾਂਦੇ ਹੋਵੋਗੇ, ਤੁਸੀਂ ਜਾਂਦੇ ਰਹੇ ਹੋ।
ਭਾਜੀ ਮੈਂ ਤੁਹਾਨੂੰ ਦੱਸਾਂ, ਆ ਜਲੰਧਰ ਦੇ ਵਿੱਚ ਜਦੋਂ ਦੇ STF ਵਿੱਚ ਜਗਜੀਤ ਸਿੰਘ ਬਰਿਆਣਾ ਜੀ ਆਪ ਆਏ ਆ, ਮਤਲਬ ਆਫੀਸਰ ਆ ਉਹ, ਜਦੋਂ ਉਹ ਆਏ ਆ ਉਦੋਂ ਦਾ ਥੋੜਾ ਜਿਹਾ ਪੁਲਿਸ ਦੀ ਜਿਹੜੀ ਗਤੀਵਿਧੀ ਨਸ਼ੇ ਦੇ ਪ੍ਰਤੀ ਜਿਹੜੀ ਥੋੜੀ ਜਿਹੀ ਤੇਜ਼ ਹੋ ਗਈ ਆ, ਥੋੜੀ ਜਿਹੀ ਦੇਖਣ ਨੂੰ ਲੱਗਦਾ ਆ ਵੀ ਹੁਣ ਪਿੰਡਾਂ ਦੇ ਵਿੱਚ ਆਲੇ ਦੁਆਲੇ ਮਤਲਬ ਸਖਤਾਈ ਹੁੰਦੀ ਆ।
ਹੂੰ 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 ਹੂੰ
ਅੱਜ ਵੀ ਮੈਂ ਸਾਡੇ ਪਿੰਡ ਵੀ ਜਿੱਥੇ ਆ ਹਸਪੀਟਲ ਵਿੱਚ ਨਸ਼ੇ ਦੀਆਂ ਗੋਲੀਆਂ ਅੰਦਰੋਂ ਫ੍ਰੀ ਲੈ ਕੇ ਬਾਹਰ ਵੇਚੀਆਂ ਜਾਂਦੀਆਂ ਸੀ, ਉੱਥੇ ਵੀ ਅੱਜ ਕੱਲ ਦੀ ਪੁਲਿਸ ਕੱਲ ਵੀ ਗਈ, ਅੱਜ ਵੀ ਗਈ।
ਹੂੰ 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 ਹੂੰ
ਤੇ ਸਾਡੇ ਲਾਗੇ ਛਾਗੇ ਪਿੰਡਾਂ ਵਿੱਚ ਵੀ ਇੱਕ ਦੋ ਕਾਰਵਾਈਆਂ ਹੋਈਆਂ। ਮਤਲਬ ਜੇ ਵਧੀਆ ਆਫੀਸਰ ਜਿਹੜੇ ਉਹ ਅੱਗੇ ਆਉਣ, ਜੇ ਉਹਨਾਂ ਦੇ ਮਨ ਵਿੱਚ ਹੋਵੇ ਵੀ ਅਸੀਂ ਇਸ ਚੀਜ਼ ਨੂੰ ਬਚਾਈਏ, ਤਾਂ ਹੋ ਸਕਦਾ ਆ। ਹੁਣ ਜੇ ਆਫੀਸਰ ਆਣ ਕੇ ਕਹਿੰਦੇ ਸਾਨੂੰ ਨਾਂ ਦਿਓ ਜੀ ਨਸ਼ੇ ਵਾਲਿਆਂ ਦਾ, ਨਸ਼ਾ ਕਿਹੜਾ ਕਿਹੜਾ ਵੇਚਦਾ, ਤੇ ਉਹ ਨਾਂ ਤੇ ਲੋਕੀ ਤਾਂ ਦੇਣ ਜੇ ਤੁਹਾਨੂੰ ਪਤਾ ਨਾ ਹੋਵੇ।
ਹੂੰ ਹੂੰ ਹੂੰ
ਤੁਹਾਨੂੰ ਪਤਾ ਸਾਰਾ ਕੁਝ ਆ, ਮਤਲਬ ਤੁਹਾਡੀ ਨੀਅਤ ਜਿਹੜੀ ਉਹ ਵੀ ਹੋਣੀ ਚਾਹੀਦੀ ਹੈ ਨਾ ਵੀ ਅਸੀਂ ਕੀ ਕਰਨਾ। ਤੁਹਾਡੇ ਜਿਹੜੇ ਥੱਲੇ ਵਾਲੇ ਥਾਣਿਆਂ ਦੇ ਵਿੱਚ ਲੱਗੇ ਆ, ਤੁਸੀਂ ਉਹਨਾਂ ਨਾਲ ਦੇਖੋ ਵੀ ਉਹ ਕਰ ਕੀ ਰਹੇ ਆ, ਉਹਨਾਂ ਦੀਆਂ ਕੀ ਗਤੀਵਿਧੀਆਂ ਆ। ਮਤਲਬ ਸਾਰੇ ਜਿੰਨਾ ਚਿਰ ਸਾਡੀ ਹੈ ਨਾ ਸਰਕਾਰ ਤੇ ਸਾਡਾ ਪੁਲਿਸ ਪ੍ਰਸ਼ਾਸਨ ਇਹ ਨਹੀਂ ਸਹੀ ਹੁੰਦੇ, ਸਹੀ ਬੰਦਿਆਂ ਨੂੰ ਨਹੀਂ ਜ਼ਿੰਮੇਵਾਰੀਆਂ ਦਿੱਤੀਆਂ ਜਾਂਦੀਆਂ, ਓਨਾ ਚਿਰ ਸਾਡੇ ਇੱਥੇ ਮਾਹੌਲ ਨਹੀਂ ਇਹ ਬਣ ਸਕਦਾ। ਕਿਉਂਕਿ ਜਦੋਂ ਕੋਈ ਅਫਸਰ ਜਾਂਦਾ ਗੱਲਾਂ ਕੁਛ ਕਰਦਾ ਆ, ਪਰ ਉਹ ਕੰਮ ਜਿਹੜੇ ਉਹ ਨਹੀਂ ਕਰਦਾ।
ਮੈਂ
ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਤਲਬ ਗੱਲਾਂ ਕਰਨ ਨੂੰ ਚੰਗੇ ਆ, ਕੰਮ ਕਰਨ ਨੂੰ ਅਸੀਂ ਬਹੁਤ ਮਾੜੇ ਆ।
ਚਲੋ ਇਦਾਂ ਗੱਲਾਂ ਦੀ ਡਿਸਕਸ਼ਨ ਤਾਂ ਦੇਖੋ ਇਹ ਚੱਲਦੀ ਰਹਿਣੀ ਹੈ ਕਿ ਸਰਕਾਰ ਪ੍ਰਸ਼ਾਸਨ ਕੀ ਕਰਦਾ, ਸਾਨੂੰ ਵੀ ਪਤਾ। ਮੈਂ ਹੁਣ ਤੁਹਾਡੇ ਤੇ ਆਉਣਾ, ਤੁਹਾਨੂੰ ਇੱਕ ਵਾਰੀ ਪੂਰਾ ਵਾਈਡ ਕੈਮਰਾ ਦਿਖਾਈਏ, ਬਾਈ ਨੂੰ ਦੇਖ ਲਓ। ਬਾਈ ਕਹਿੰਦਾ ਮੈਂ 23 ਸਾਲ ਨਸ਼ਾ ਕੀਤਾ ਵਾ ਤੇ 23 ਸਾਲ ਕਰਦਾ ਰਿਹਾ, ਲੇਕਿਨ ਤੁਹਾਨੂੰ ਅੱਜ ਦੇਖ ਕੇ ਮੈਨੂੰ ਲੱਗਦਾ ਨਹੀਂ ਆ ਕਿ ਤੁਸੀਂ ਮਤਲਬ ਤੁਸੀਂ ਜਿਸ ਤਰੀਕੇ ਨਾਲ ਮੈਨੂੰ ਦੱਸਦੇ ਪਏ ਹੋ ਕਿ ਮੈਂ ਤਾਂ ਜੀ 13 ਸਾਲ ਤੋਂ ਲੱਗ ਗਿਆ, 13 ਸਾਲ ਤੋਂ ਲੱਗ ਗਿਆ ਸੀ ਕਿ ਤੁਹਾਨੂੰ 23 ਸਾਲ ਨਸ਼ਾ ਕੀਤਾ, ਬਟ ਤੁਸੀਂ ਹੁਣ ਫਿੱਟ, ਹੁਣ ਕਿੰਨਾ ਸਮਾਂ ਹੋ ਗਿਆ ਛੱਡੇ ਨੂੰ ਤੁਹਾਨੂੰ?
ਮੈਨੂੰ 10.5 ਮਹੀਨੇ ਹੋ ਗਏ ਭਾਜੀ।
10.5 ਮਹੀਨੇ ਹੋ ਗਏ। ਇਹ ਰਿਕਵਰੀ ਕੀਤੀ, ਕਿਉਂਕਿ ਬਹੁਤ ਸਾਰੇ ਨਸ਼ੇ ਵਾਲੇ ਜਾਂ ਨਸ਼ੇੜੀ ਅਸੀਂ ਇਹ ਦੇਖਿਓ, ਉਹਨਾਂ ਦੇ ਆਪਣਾ ਪਜਾਮਾ ਢਿੱਲਾ ਹੁੰਦਾ। ਉਹ ਮਤਲਬ ਇਹੋ ਜਿਹੇ ਬੱਤਰ ਹਾਲਾਤ ਬੰਦੇ ਦੇ, ਮਤਲਬ ਕਿ ਸ਼ਕਲ ਨਹੀਂ ਨਜ਼ਰ ਆਉਂਦੀ ਹੁੰਦੀ, ਅੱਖਾਂ ਬਾਹਰ ਆਈਆਂ ਹੁੰਦੀਆਂ, ਗੱਲ੍ਹਾਂ ਵਿੱਚ ਵੜੀਆਂ ਹੁੰਦੀਆਂ। ਪਰ ਜੇ ਮੈਂ ਤੁਹਾਨੂੰ ਦੇਖ ਲਾਂ ਕਿ 10.5 ਮਹੀਨਿਆਂ 'ਚ ਤੁਸੀਂ ਆਪਣੇ ਆਪ ਨੂੰ ਰਿਕਵਰ ਕੀਤਾ ਹੈ ਕਿ ਤੁਸੀਂ ਕਿਵੇਂ ਕੀਤਾ, ਮਤਲਬ ਕਿ ਦੇਖ ਕੇ ਮੈਂ ਕਹਿ ਨਹੀਂ ਸਕਦਾ ਕਿ ਇੰਨਾ ਨਸ਼ਾ ਕੀਤਾ ਹੋਊਗਾ ਕਿਸੇ ਇੱਕ ਬੰਦੇ ਨੇ।
ਉਹ ਭਾਜੀ ਇਦਾਂ ਨਾ, ਘਰੋਂ ਜਿੱਦਾਂ ਮਤਲਬ ਖੁਰਾਕ ਦਾ ਜ਼ੋਰ ਸੀ, ਖੁਰਾਕ ਚੰਗੀ ਸੀ ਘਰ ਵਿੱਚ, ਤੇ ਤਾਂ ਕਰਕੇ ਇੱਕ ਮਾਂ ਦੀ ਜਿਹੜੀ ਜਿੱਦਾਂ ਖਿਆਲ ਰੱਖਣਾ ਬੱਚੇ ਦਾ, ਉਹ ਤਾਂ ਵੀ ਬਚਦੇ ਨੇ।
ਹੂੰ ਹੂੰ ਹੂੰ
ਇੱਕ ਜਿੱਦਾਂ ਮਤਲਬ ਨੈਨੇ ਕਾਲਜੇ ਨਹੀਂ ਨਸ਼ਾ ਕਰਦੇ ਹੁੰਦੇ ਸੀ, ਮਤਲਬ ਦੋ ਤਿੰਨ ਚੀਜ਼ਾਂ ਪਰ ਨਸ਼ਾ ਹੁੰਦਾ ਤਾਂ ਮਾੜਾ ਹੀ ਆ, ਅੰਦਰੋਂ ਤਾਂ ਉਹ ਬੰਦੇ ਨੂੰ ਖਤਮ ਕਰਦਾ ਹੀ ਆ, ਪਰ ਦੋ ਚਾਰ ਚੀਜ਼ਾਂ ਜਿਹੜੀਆਂ ਸੀਗੀਆਂ ਉਹਨਾਂ ਕਰਕੇ ਵੀ ਥੋੜਾ ਬਚਾਅ ਹੁੰਦਾ ਰਿਹਾ।
ਹੂੰ ਹੂੰ ਹੂੰ
ਇੱਕ ਮੈਂ ਜਦੋਂ 10.5 ਮਹੀਨਿਆਂ ਤੋਂ ਛੱਡਿਆ ਆ, ਮੈਂ ਬੀਅਰ ਤੱਕ ਵੀ ਨਹੀਂ ਪੀਤੀ ਹੈਗੀ, ਫੀਮ ਡੋਡੇ ਤੇ ਦੂਰ ਦੀਆਂ ਗੱਲਾਂ ਆ।
ਹੂੰ ਹੂੰ ਹੂੰ
ਤੇ ਇੰਨਾ ਚਿਰ ਜਿਹੜੇ ਬੰਦੇ ਨੇ ਮਤਲਬ ਸ਼ੀਸ਼ੀਆਂ ਪੀਤੀਆਂ ਹੋਣ, ਚਿੱਟਾ ਪੀਤਾ ਹੋਵੇ, ਸਮੈਕ ਪੀਤੀ ਹੋਵੇ, ਹਰੇਕ ਚੀਜ਼ ਦਾ ਸਵਾਦ ਦੇਖਿਆ ਹੋਵੇ, ਉਹ ਜਦੋਂ ਮਾਲਕ ਕਿਰਪਾ ਕਰਦਾ ਹੈ ਤੇ ਫਿਰ ਉਹ ਨਿਖਰ ਕੇ ਅੱਗੇ ਨੂੰ ਆਉਂਦਾ। ਤੁਹਾਡੀ ਬਾਡੀ ਵਿੱਚ ਨਾ ਕੁਦਰਤੀ ਇਹ ਚੀਜ਼ਾਂ ਹੁੰਦੀਆਂ, ਜਦੋਂ ਤੁਸੀਂ ਨਸ਼ਾ ਛੱਡਦੇ ਆ ਨਾ, ਪਹਿਲਾ ਤਾਂ ਮਹੀਨਾ ਤੁਹਾਡਾ ਬਹੁਤ ਔਖਾ ਨਿਕਲਦਾ, 20-25 ਦਿਨ ਜਿਹੜੇ ਆ, ਤੇ ਜਿਹੜੇ 5-6 ਦਿਨ ਹੁੰਦੇ ਆ ਤੋੜ ਵਾਲੇ, ਉਹ ਬਾਹਲੇ ਜ਼ਿਆਦਾ ਬੁਰੇ ਹੁੰਦੇ ਆ, ਫਿਰ ਹੌਲੀ ਹੌਲੀ ਉਹ ਘਟਦਾ ਜਾਂਦਾ ਸਿਸਟਮ ਹੈ ਨਾ, ਤੇ ਉਹ ਜਿਹੜੀਆਂ ਚੀਜ਼ਾਂ ਉਸ ਤੋਂ ਬਾਅਦ 'ਚ ਤੁਸੀਂ ਰਿਕਵਰ ਹੋਣਾ ਸ਼ੁਰੂ ਹੋ ਜਾਂਦੇ ਆ।
ਹੂੰ ਆਦਤ ਹੁੰਦੀ ਬਾਡੀ ਨੂੰ। ਹੂੰ ਹੂੰ
ਹੁਣ ਮੇਰੇ ਵਿੱਚ ਚੁਸਤੀ ਫੁਰਤੀ ਵੀ ਪੂਰੀ ਆ, ਮਤਲਬ ਮੈਨੂੰ ਇਹ ਲੱਗਦਾ ਹੀ ਨਹੀਂ, ਮੈਨੂੰ ਆਪ ਨਹੀਂ ਲੱਗਦਾ ਵੀ ਮੈਂ 23 ਸਾਲ ਨਸ਼ਾ ਕੀਤਾ ਹੋਊਗਾ, ਨਾਲੇ ਮੈਂ ਖੁਦ ਕਰਦਾ ਰਿਹਾ।
ਹੂੰ ਹੂੰ ਹੂੰ
ਮਤਲਬ ਤੁਹਾਡੇ ਸਰੀਰ ਤੁਹਾਨੂੰ ਸਵੇਰ ਨੂੰ ਫੁੱਲ ਵਾਂਗੂ ਉੱਠੀਦਾ ਆ, ਕੋਈ ਟੈਨਸ਼ਨ ਨਹੀਂ।
ਹੁਣ ਵਧੀਆ ਲੱਗਦਾ।
ਭਾਜੀ, ਮੈਂ ਕਹਿੰਦਾ ਜ਼ਿੰਦਗੀ ਯਾਰ ਹੁਣ ਪਤਾ ਲੱਗੀ ਵੀ ਆਹ ਜ਼ਿੰਦਗੀ ਆ ਅਸਲੀ। ਪਹਿਲਾਂ ਤਾਂ ਐਵੇਂ ਮੈਂ ਕਹਿੰਦਾ ਧੱਕੇ ਖਾਂਦੇ ਰਹੇ, ਕਦੇ ਕਿਸੇ ਦੇ ਆਹ ਮੋਟਰਸਾਈਕਲ ਤੇ ਬੈਠੇ ਇਦਾਂ ਤੁਰੇ ਰਹਿਣਾ, ਕਦੇ ਕਿਸੇ ਦੇ ਦੇਖਣਾ ਵੀ ਇਧਰੋਂ ਪੈਸੇ ਕਰ ਲਓ, ਕਦੇ ਘਰੋਂ ਟਾਂਕਾ ਲਾ ਲਓ, ਕਦੇ ਇਧਰੋਂ ਕਰ ਲਓ, ਉਹ ਕਰ ਲਓ। ਮਤਲਬ ਅੱਗੇ ਤਾਂ ਟੈਨਸ਼ਨਾਂ ਵਿੱਚ ਹੀ ਜ਼ਿੰਦਗੀ ਹੁੰਦੀ ਸੀ, ਆਹ ਸਕੂਨ ਭਰੀ ਜ਼ਿੰਦਗੀ ਆ। ਐਨ ਮਨ ਆਪਣਾ ਹੌਲਾ ਰੱਖੀਦਾ ਆ। ਜਦੋਂ ਕਿਤੇ ਤੁਹਾਡੇ ਵਰਗੇ ਭਰਾ ਦਾ ਫੋਨ ਆ ਜਾਂਦਾ ਤੇ ਜਾ ਕੇ ਇੰਟਰਵਿਊ ਹੋ ਜਾਂਦੀ ਆ, ਮਤਲਬ ਸਾਰੀ ਦਿਹਾੜੀ ਤਾਂ ਪੋਜ਼ਿਟਿਵ ਪੋਜ਼ਿਟਿਵ ਜਿਹਾ ਰਹੀਦਾ ਆ।
Positive ਰਹਿੰਦੇ।
ਮਤਲਬ ਆਪਣੇ ਵਿੱਚ ਕੋਈ ਨੈਗੇਟਿਵ ਗੱਲਾਂ ਜਿਹੜੀਆਂ ਉਹ ਬਾਹਰ ਕੱਢਤੀਆਂ, ਸਾਡੇ ਬਾਰੇ ਦੁਨੀਆ ਹੁਣ ਕੀ ਬੋਲਦੀ ਆ। ਮੇਰਾ ਮੀਡੀਆ ਚ ਆਉਣਾ ਮੈਂ ਨਾ, ਮੇਰੇ ਬਾਰੇ ਲੱਖ ਕੋਈ ਕਹੀ ਜਾਵੇ, ਮੈਨੂੰ ਕਈ ਬੰਦੇ ਕਹਿੰਦੇ ਵੀ ਓਏ ਅੱਗੇ ਤੇ ਤੇਰਾ ਥੋੜਿਆਂ ਨੂੰ ਪਤਾ ਸੀ, ਹੁਣ ਸਾਰੇ ਪੰਜਾਬ ਨੂੰ ਤੇਰਾ ਪਤਾ ਲੱਗ ਗਿਆ ਵੀ ਮੌਂਟੀ ਨਸ਼ਾ ਕਰਦਾ ਸੀ। ਪਰ ਆਪਾਂ ਨੂੰ ਏਦਾਂ ਦਾ ਕੋਈ ਚੱਕਰ ਨਹੀਂ ਯਾਰ। ਮੈਂ ਚਾਹੁੰਦਾ ਵੀ ਮੈਂ ਰਾਈਟਰ ਵੀ ਆ ਨਾ, ਕੱਲ ਨੂੰ ਮੈਂ ਦੁਨੀਆ ਦੇ ਸਾਹਮਣੇ ਜਦੋਂ ਵੀ ਆਵਾਂ, ਮਤਲਬ ਲੋਕਾਂ ਨੂੰ ਬਾਅਦ ਚੋਂ ਨਾ ਮੇਰਾ ਪਤਾ ਲੱਗੇ ਵੀ ਇਹ ਇਦਾਂ ਸੀ। ਮੈਂ ਪਹਿਲਾਂ ਹੀ ਸਾਰਾ ਕੁਝ ਦੱਸਣਾ ਚਾਹੁੰਦਾ ਵੀ ਮੈਂ ਜੋ ਕੁਝ ਵੀ ਆ, ਉਹ ਆਹ ਕੁਝ ਆ ਵੀ ਮੇਰੀ ਜ਼ਿੰਦਗੀ ਸੀ, ਅੱਜ ਮੈਂ ਆ।
ਮੈਨੂੰ ਲੱਗਦਾ ਸੀ ਕਿ ਸ਼ਾਇਦ ਬਾਈ ਉਦੋਂ ਕਹਵੇ ਨਾ ਕਿ ਯਾਰ ਮੇਰਾ ਚਿਹਰਾ ਲੁਕੋ ਦਿਓ, ਦਿਖੇ ਨਾ ਕਿਸੇ ਨੂੰ, ਪਤਾ ਨਾ ਲੱਗੇ। ਮੈਨੂੰ ਸੀਗਾ ਕਿ ਨਹੀਂ ਯਾਰ ਗੱਲਾਂ ਨਹੀਂ। ਅੱਛਾ, ਤੁਸੀਂ ਘਰੋਂ ਠੀਕ ਠਾਕ ਹੋ, ਵਧੀਆ ਹੋ?
ਆਹ ਮਾਲਕ ਦੀ ਕਿਰਪਾ, ਰੋਟੀ ਵਧੀਆ ਚੱਲਦੀ ਹੈ।
ਕਿਉਂਕਿ ਮੈਂ ਤੁਹਾਨੂੰ ਤਾਂ ਪੁੱਛਿਆ ਕਿਉਂਕਿ ਜਦੋਂ ਕੋਈ ਬੰਦਾ ਨਸ਼ਾ ਕਰਦਾ ਨਾ, ਉਹ ਦਿਨ ਦੀ ਖੁਰਾਕ ਜਿੰਨੀ ਹੁੰਦੀ ਆ, ਉਹਦੇ ਪੈਸੇ ਡੇਲੀ ਡੇਲੀ ਕੱਢਣੇ, ਮਹੀਨਾਵਾਰ ਉਹਦੇ ਪੈਸੇ ਕੱਢਣੇ। ਜਿਹਨੂੰ ਤਾਂ ਘਰੋਂ ਸੌਖੇ ਮਿਲਦੇ ਉਹ ਠੀਕ ਹੈ, ਨਹੀਂ ਤਾਂ ਉਹ ਚੋਰੀਆਂ ਚਕਾਰੀਆਂ ਜਾਂਦੇ ਆ, ਮੋਟਰਸਾਈਕਲ ਚੱਕਣੇ, ਫੋਨ ਚੋਰੀ ਕਰ ਲਏ ਜਾਂ ਕਿਸੇ ਦੀ ਚੈਨੀ ਖੋਹ ਲਈ, ਕਿਉਂਕਿ ਮੇਨ ਵਾਰਦਾਤਾਂ ਦਾ ਘਰ ਨਹੀਂ ਇਹ ਬਣਦਾ। ਲੋਕੀ ਗੈਂਗਸਟਰਵਾਦ ਚ ਕਿਉਂ ਬਣਦੇ, ਚੇਲੇਵਾਦ ਕਿਉਂ ਬਣਦੇ ਕਿ ਨਹੀਂ ਜੀ ਹਾਂਜੀ ਠੀਕ ਹੈ, ਸਾਡਾ ਨਸ਼ਾ ਟੋਕ ਪੂਰਾ ਕਰ ਦਿਓ, ਅਸੀਂ ਤੁਹਾਡਾ ਆਹ ਕੰਮ ਕਰ ਦਾਂਗੇ, ਅਸੀਂ ਫਲਾਣੇ ਚੈਨ ਲਾ ਲਾਂਗੇ ਜਾਂ ਉਹ ਕਰ ਲਾਂਗੇ। ਮੈਂ ਤਾਂ ਤੁਹਾਨੂੰ ਪੁੱਛਦਾ ਪਿਆ।
ਭਾਜੀ, ਖੁਰਾਕ ਤੇ ਚਲੋ ਮਾਲਕ ਦੀ ਕਿਰਪਾ ਨਾਲ ਸਵੇਰ ਨੂੰ ਲੱਸੀ ਦਹੀਂ ਵਾਲੀ ਜਿਹੜੀ ਘਰੜ ਆ।
ਨਹੀਂ, ਮੈਂ ਦੂਜੀ ਖੁਰਾਕ ਦੀ ਗੱਲ ਕਰਦਾ ਮੈਂ।
ਉਹ ਸਮਾਨ ਵਾਲੀ?
ਹਾਂ।
ਸਮਾਨ ਵਾਲੀ ਖੁਰਾਕ ਭਾਜੀ।
ਕਿੰਨੇ ਕੁ ਦੀ ਖਾ ਲੈਂਦੇ ਸੀਗੇ?
ਏਦਾਂ ਆ ਭਾਜੀ, ਇਹ ਨਸ਼ਾ ਜਿਹੜਾ ਨਾ, ਘਰੋਂ ਜਿੰਨਾ ਮਰਜ਼ੀ ਬੰਦਾ ਸੌਖਾ ਹੋਵੇ, ਨਸ਼ਾ ਚੀਜ਼ ਹੀ ਇਦਾਂ ਦੀ ਆ, ਬੰਦੇ ਨੂੰ 10-10 ਰੁਪਏ ਦੀ ਵੀ ਤਰਸਾ ਦਿੰਦਾ ਜਿੰਨਾ ਮਰਜ਼ੀ, ਕਿਉਂਕਿ ਕਿਹਦੇ ਘਰ ਦੇ ਯਾਰ ਨਸ਼ੇ ਲਈ ਪੈਸੇ ਦਿੰਦੇ ਆ? ਦਿੰਦੇ ਆ ਨਸ਼ੇ ਲਈ? ਆਪਣਾ ਪੁੱਤ ਮਾਰ ਹੁੰਦਾ ਹੱਥੀਂ ਪੈਸੇ ਦੇ ਕੇ? ਮਤਲਬ ਤੂੰ ਆਪਣਾ ਪੁੱਤ ਭਰਾ ਆਪਾਂ ਪਾਲਿਆ ਹੋਵੇ, ਜਦੋਂ ਜਵਾਨ ਹੋ ਜਾਵੇ ਤੇ ਆਪਾਂ ਉਹਨੂੰ ਪੈਸੇ ਦਈਏ ਨਸ਼ਾ ਕਰਨ ਲਈ? ਨਹੀਂ ਦੇ ਹੁੰਦਾ ਘਰੋਂ ਜਿੰਨਾ ਮਰਜ਼ੀ ਕੋਈ ਸੌਖਾ ਹੋਵੇ, ਇਹ ਗੱਲਾਂ ਝੂਠੀਆਂ ਆ। ਹਾਂ, ਮਜਬੂਰੀ ਵਿੱਚ ਕਿਤੇ ਮਾਪਿਆਂ ਨੂੰ ਤਰਸ ਆ ਜਾਂਦਾ ਵੀ ਚੱਲ, ਪਰ ਜੇ ਆਪਾਂ ਉਦਾਂ ਕਹੀਏ, ਮਤਲਬ ਅਮਲੀ ਦੇ ਦਿਨ ਹਮੇਸ਼ਾ ਹੀ ਮਾੜੇ ਹੁੰਦੇ ਆ, ਭਾਵੇਂ ਉਹ ਜਿੱਡੇ ਮਰਜ਼ੀ ਤਕੜੇ ਘਰ ਵਿੱਚ ਜੰਮਿਆ ਹੋਵੇ, ਕਿਉਂਕਿ ਇਹ ਨਸ਼ੇ ਦੀ ਇੱਕ ਗੱਲ ਇਹ ਵੀ ਆ ਨਾ, ਜੇ ਤੁਸੀਂ ਅੱਜ 500 ਦਾ ਪੀਂਦੇ ਆ, ਕੱਲ ਨੂੰ ਵੀ 500 ਦਾ ਪੀਤਾ, ਪਰਸੋਂ ਨੂੰ ਤੁਹਾਡੀ ਜੇਬ 'ਚ 5000 ਆ ਗਿਆ, ਉਹ ਜਿੰਨ ਚਿਰ ਮੁੱਕਣਾ ਨਹੀਂ ਤੁਹਾਨੂੰ, ਓਨਾ ਚਿਰ ਨੀਂਦ ਨਹੀਂ ਆਉਣੀ। ਉਹ ਨਸ਼ਾ ਮੁਕਾ ਕੇ, ਨਸ਼ਾ ਹੈ ਹੀ, ਚਿੱਟੇ ਦਾ ਨਸ਼ਾ ਹੈ ਹੀ ਚੀਜ਼ ਇਦਾਂ ਦੀ ਆ, ਇਹ ਮਤਲਬ ਖੂਹ ਖਾਲੀ ਕਰ ਦਿੰਦਾ, ਕਰੋੜਾਂ ਰੁਪਈਆ ਪਤਾ ਨਹੀਂ ਲੱਗਦਾ ਕਿੱਥੇ ਬੰਦੇ ਦਾ ਚਲ ਜਾਂਦਾ। ਹੁਣ ਤਾਂ ਤੁਹਾਡੇ ਸਾਹਮਣੇ ਕਈ ਬੰਦੇ ਇਦਾਂ ਆ ਵੀ ਉਹ ਲਾ ਲਓ ਵੀ 250-250 ਰੁਪਈਆ ਪਾਇਆ, 500 ਦਾ ਜਾ ਕੇ ਲੈ ਆਂਦੀ ਬਿੱਟ, ਲੈ ਕੇ ਤੇ ਮੁੜ ਕੇ ਉਹ ਸਿਰਿੰਜ ਵੀ ਨਹੀਂ ਬਦਲਦੇ ਹੈਗੇ। ਕਈ ਬੰਦਿਆਂ ਨੂੰ ਏਡਜ਼ ਵੀ ਹੋ ਚੁੱਕੀ ਆ, ਮਤਲਬ ਜਿਹੜੇ ਟੀਕਾ ਲਾਉਂਦੇ ਹੁੰਦੇ, ਪਰ ਮੈਂ ਟੀਕਾ ਨਹੀਂ ਕਦੇ ਲਾਇਆ, ਮੈਂ ਪੰਨੀ ਤੇ ਪੀਂਦਾ ਹੁੰਦਾ ਸੀ, ਸਨਿਫ ਕਰਦਾ ਹੁੰਦਾ ਸੀ, ਤੇ ਤਾਂ ਕਰਕੇ ਵੀ ਮਾਲਕ ਨੇ ਇਦਾਂ ਬਚਾਅ ਕਰ ਦਿੱਤਾ। ਪਰ ਮੈਂ ਕਹਿਣਾ ਚਾਹੁੰਦਾ ਭਰਾ ਵੀ ਮੈਂ ਇੱਥੇ ਇਕੱਲਾ ਸੀਗਾ, ਜ਼ਿੰਮੇਵਾਰੀ ਘਰ ਦੀ ਹੁਣ ਮੇਰੇ ਕੋਲ ਸੀ, ਇੱਧਰ ਮੈਂ ਇਕੱਲਾ ਹੀ ਸੀ ਤੇ ਮੈਂ ਘਰੋਂ ਸੌਖਾ ਵੀ ਸੀ। ਤੇ ਜੇ ਮੈਂ ਨਸ਼ਾ ਛੱਡ ਗਿਆ ਯਾਰ, ਤੁਸੀਂ ਵੀ ਮੇਰਾ ਭਰਾ, ਸਾਰੇ ਜਣੇ ਯਾਰ ਆਪਣੀ ਜ਼ਿੰਮੇਵਾਰੀਆਂ ਨੂੰ ਸਮਝੋ, ਆਪਣਾ ਨਸ਼ਾ ਛੱਡੋ। ਮਤਲਬ ਇਸ ਚੀਜ਼ ਵਿੱਚ ਕਿਸੇ ਨੇ ਕੁਝ ਨਹੀਂ ਰੱਖਿਆ। ਮੈਂ ਭਾਜੀ ਦਿਹਾੜੀ ਦਾ 10-10 ਹਜ਼ਾਰ ਦਾ, 15-15 ਹਜ਼ਾਰ ਦਾ ਵੀ ਨਸ਼ਾ ਕੀਤਾ। ਹਾਂ, ਇਦਾਂ ਤੇ 500 ਦੇ ਨਾਲ ਵੀ ਸਾਰਿਆ। ਮਤਲਬ ਹਰੇਕ ਤਰ੍ਹਾਂ ਦਾ ਟਾਈਮ ਅਮਲੀ ਬੰਦੇ ਤੇ ਆਉਂਦਾ ਹੀ ਆਉਂਦਾ। ਉਹਨੂੰ ਝੂਠ ਵੀ ਬੋਲਣਾ ਪੈਂਦਾ, ਉਹਨੂੰ ਚੋਰੀਆਂ ਵੀ ਕਰਨੀਆਂ ਪੈਂਦੀਆਂ, ਚਾਹੇ ਉਹ ਚੋਰੀਆਂ ਘਰੇ ਕਰੇ, ਚਾਹੇ ਉਹ ਚੋਰੀਆਂ ਬਾਹਰ ਕਰੇ। ਮਤਲਬ ਚੋਰੀਆਂ, ਹੇਰਾ ਫੇਰੀਆਂ, ਘਰਦਿਆਂ ਨੇ ਕੋਈ ਚੀਜ਼ ਲੈਣ ਭੇਜਤਾ, ਉਹ ਚੋਂ ਟਾਂਕਾ।
ਉਹ ਚ ਟਾਂਕਾ ਮਾਰ ਲਿਆ।
ਭਾਵੇਂ ਜਿੱਡੇ ਮਰਜ਼ੀ ਘਰ ਦਾ ਬੱਚਾ ਹੋਵੇ, ਨਸ਼ਾ ਚੀਜ਼ ਹੀ ਇਦਾਂ ਦੀ, ਇਹ ਨਸ਼ਾ ਜਿਹੜਾ ਝੂਠ।
ਤੁਸੀਂ ਕਰਦੇ ਰਹੇ ਨਾ ਕੰਮ ਇਹ ਘਰੇ, ਘਰ ਦੇ ਭਾਂਡੇ ਠੀਕ ਕਰੀਏ ਜੀ, ਉਹ ਵਗੈਰਾ ਏਦਾਂ ਕੁਝ ਕੀਤਾ ਚੱਕਿਆ ਨਾ?
ਭਾਜੀ ਘਰ ਯਾਰ ਕਿਉਂ ਨਸ਼ੇ ਵਾਲੇ ਬੰਦੇ ਦੀ ਮਜਬੂਰੀ ਹੁੰਦੀ, ਭਾਵੇਂ ਜਿੰਨਾ ਮਰਜ਼ੀ ਕਰੋ ਸਰਦਾ।
ਕੀ ਹਾਲਾਤ ਕਿਹੋ ਜਿਹੇ ਬਣਦੇ? ਮੈਂ ਤੁਹਾਨੂੰ ਅੱਜ, ਕਿਉਂਕਿ ਮੈਂ ਦੇਖਿਆ ਨਹੀਂ ਹੋਇਆ, ਦੇਖੋ ਤੁਹਾਨੂੰ ਹਨਾ, ਹਾਲਾਤ ਉਸ ਸਮੇਂ ਕਿਹੋ ਜਿਹੇ, ਕਿਉਂਕਿ ਜਦੋਂ ਉਹ ਨਾ ਮੰਨ ਲਓ ਤੁਸੀਂ ਹੁਣ ਕਿਹਾ ਕਿ ਠੀਕ ਆ ਭਾਈ, ਜਿੰਨਾ ਮਰਜ਼ੀ ਤਾਂ ਕੋਈ ਘਰ ਦਾ ਨਹੀਂ ਦਿੰਦਾ ਭਾਈ, ਕੋਈ ਵੀ ਨਹੀਂ ਕਹੂੰਗਾ। ਗੱਲ ਤੁਹਾਡੀ ਸਹੀ ਹੈ, ਮੈਂ ਤੁਹਾਡੇ ਕੋਲ ਤਾਂ ਕਹਾ ਰਿਹਾ ਕਿਉਂਕਿ ਬਹੁਤ ਲੋਕ ਦੇਖਦੇ ਹੋਣਗੇ, ਜਿਹੜੇ ਕਰਦੇ ਹੋਣਗੇ ਤਾਂ ਜਿਹੜੇ ਜਿਨ੍ਹਾਂ ਦੇ ਆਸ-ਪਾਸ ਪਰਿਵਾਰਕ ਮੈਂਬਰ ਹੋਣਗੇ, ਉਹ ਵੀ ਕੋਸ਼ਿਸ਼ ਕਰਨਗੇ ਕਿ ਨਹੀਂ ਯਾਰ, ਸਾਡਾ ਮੁੰਡਾ ਵੀ। ਤੁਸੀਂ ਬਹੁਤ ਵੱਡੀ ਇੰਸਪੀਰੇਸ਼ਨ ਬਣਨਾ ਭਾਈ ਅੱਜ। ਲੋਕੀ ਜਿਹੜੇ ਜਿਹੜੇ ਤੁਹਾਨੂੰ ਦੇਖਣਗੇ ਕਿ ਨਹੀਂ ਯਾਰ, ਦੇਖੋ ਇਹਦਾ ਮੁੰਡਾ, ਅਗਲੇ ਨੂੰ ਆਸ ਹੁੰਦੀ ਕਿ ਨਹੀਂ ਯਾਰ, ਸ਼ਾਇਦ ਅੱਜ ਸਾਡਾ ਮੁੰਡਾ ਵੀ ਇਹਦੇ ਵਰਗਾ ਹੋ ਜਾਊਗਾ। ਉਹਨਾਂ ਦੀ ਵੀ ਦਿਲ ਕਰਦਾ ਹੋਣਾ ਕਿ ਨਹੀਂ ਯਾਰ, ਸਾਡਾ ਮੁੰਡਾ ਵੀ ਸੱਜ ਧੱਜ ਕੇ ਸਾਡੇ ਨਾਲ ਵਿਆਹ ਤੇ ਜਾਵੇ, ਸਾਡਾ ਮੁੰਡਾ ਵੀ ਸੱਜ ਧੱਜ ਕੇ ਕਿਤੇ ਮੁਹੱਲੇ ਦੇ ਫੰਕਸ਼ਨ 'ਚ ਆਵੇ, ਕਿਉਂਕਿ ਜਦੋਂ ਮੁਹੱਲੇ ਦਾ ਫੰਕਸ਼ਨ ਆ, ਕੋਈ ਆਪਣਾ ਕੋਈ ਫੰਕਸ਼ਨ ਹੋਵੇ ਤਾਂ ਮੁੰਡਾ ਉਹਨਾਂ ਦਾ ਤਾਂ ਕਦੇ ਡਿੱਗਿਆ ਹੁੰਦਾ।
ਭਾਜੀ ਮੈਂ ਤੈਨੂੰ ਉਹੀ ਦੱਸਦਾ, ਅਸੀਂ ਘਰਦਿਆਂ ਦੇ ਨਾਲ ਪੂਰਾ ਵਿਆਹ ਨਹੀਂ ਕਦੇ ਜ਼ਿੰਦਗੀ 'ਚ ਦੇਖਿਆ, ਕੋਈ ਪਾਰਟੀ ਨਹੀਂ ਪੂਰੀ ਜ਼ਿੰਦਗੀ 'ਚ ਦੇਖੀ।
ਹੂੰ
ਮਤਲਬ ਜੇ ਘਰਦਿਆਂ ਨਾਲ ਜਾਣਾ ਵੀ ਮਜਬੂਰੀ 'ਚ ਅੱਧਾ ਪੌਣਾ ਘੰਟਾ ਉੱਥੋਂ ਨਿਕਲਣ ਦੀ ਕਰਨੀ ਵੀ ਆਪਣੇ ਸਮਾਨ ਲਾਉਣ ਦੀ, ਕਿਉਂਕਿ ਘਰਦਿਆਂ ਨੂੰ ਹੁੰਦਾ ਸੀ ਵੀ ਉੱਥੇ ਰਿਸ਼ਤੇਦਾਰ ਮੇਨ ਆ, ਇਹਨੇ ਜਾਣਾ ਜ਼ਰੂਰੀ ਆ, ਤੇ ਉਦੋਂ ਪੈਸੇ ਵੀ ਪਤਿਆ ਕੇ ਲੈ ਲੈਣੇ ਘਰਦਿਆਂ ਤੋਂ।
ਹੂੰ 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 ਹੂੰ
ਮਤਲਬ ਉਹ ਜਿੰਨੇ ਜਦੋਂ ਪੈਸੇ ਜੇਬ 'ਚ ਆ ਗਏ ਤਾਂ ਹੁੰਦਾ ਸੀ ਵੀ ਦਬ ਦਬ ਨਸ਼ਾ ਕਰ ਲਈਏ। ਮਤਲਬ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਭਾਜੀ। ਹੁਣ ਜਿੱਥੇ ਵੀ ਜਾਈਦਾ, ਜਿਹੜੀ ਵੀ ਚੀਜ਼ ਤੇ ਜਾਈਦਾ, ਇੰਜੋਏ ਕਰੀਦਾ।
ਹੂੰ
ਪਰ ਉਦੋਂ ਜਿਹੜੀ ਜ਼ਿੰਦਗੀ ਸੀ ਉਹ ਤੇ ਇਦਾਂ ਸੀ ਵੀ ਨਾ ਬੰਦਾ ਪਰਿਵਾਰ ਦੇ ਵਿੱਚ ਬਹਿ ਕੇ ਕੋਈ ਸਲਾਹ ਕਰਦਾ ਤੇ ਨਾ ਕੋਈ ਪਰਿਵਾਰ ਜਿਹੜਾ ਬੰਦਾ ਨਸ਼ਾ ਕਰਦਾ ਉਹਦੇ ਸਾਹਮਣੇ ਕੋਈ ਸਲਾਹ ਕਰਦਾ।
ਹੂੰ। ਹਾਂ, ਇਹਨੂੰ ਪਤਾ ਨਾ ਲੱਗੇ।
ਕਿਉਂ ਇਹਨੂੰ ਨਾ ਪਤਾ ਲੱਗ ਜਾਵੇ ਕਿਤੇ ਉਹਨਾਂ ਨੇ ਨਾ ਘਰ 'ਚ ਕੋਈ ਚੀਜ਼ ਵੀ ਲੈ ਕੇ ਆਉਣੀ ਆ, ਕਹਿਣਾ ਇਹਨੂੰ ਪਤਾ ਲੱਗ ਗਿਆ, ਇਹਨੇ ਕਹਿਣਾ ਪਹਿਲਾਂ ਮੈਨੂੰ ਇੰਨੇ ਪੈਸੇ ਦਿਓ, ਮੇਰਾ ਡੰਗ ਸਾਰੋ, ਔਰ ਤੂੰ ਚੀਜ਼ ਜਿਹੜੀ ਆ ਬਾਅਦ ਚੋਂ ਲੈ ਕੇ ਆਈਓ।
ਹਾਂ। ਹੂੰ। ਹਾਂ। ਹੂੰ
ਮਤਲਬ ਇੰਨਾ ਕੁ ਦੂਰ ਪਰਿਵਾਰ ਤੋਂ ਬੰਦਾ ਹੋ ਜਾਂਦਾ, ਇੰਨਾ ਕੁ ਟੁੱਟ ਜਾਂਦਾ। ਇਹ ਸਾਰੀਆਂ ਚੀਜ਼ਾਂ ਨਸ਼ੇ ਵਾਲੇ ਬੰਦੇ ਦੇ ਘਰ ਵਿੱਚ ਇੱਕ ਸਕੂਨ ਨਹੀਂ ਰਹਿੰਦਾ।
ਹੂੰ ਹੂੰ।
ਇੱਕ ਨਸ਼ੇ ਵਾਲਾ ਬੰਦਾ ਜਿਹੜਾ ਹੋਊਗਾ ਉਹ ਤੁਹਾਨੂੰ ਕਦੇ ਵੀ ਅੱਖਾਂ ਖੁੱਲੀਆਂ 'ਚ ਨਹੀਂ ਮਿਲੂਗਾ। ਕਿਉਂ?
ਹਾਂ
12 ਵਜੇ ਤੋਂ ਪਹਿਲਾਂ ਉਹਦੀਆਂ ਅੱਖਾਂ ਜਿਹੜੀਆਂ ਬੰਦ ਹੁੰਦੀਆਂ, ਤੋੜ ਵਿੱਚ ਹੁੰਦੀਆਂ, ਤੇ 12 ਵਜੇ ਤੋਂ ਬਾਅਦ ਉਹ ਜ਼ਿਆਦਾ ਹੋ ਜਾਂਦਾ ਤਾਂ ਉਹਦੀਆਂ ਅੱਖਾਂ ਬੰਦ ਹੋ ਜਾਂਦੀਆਂ।
ਹਾਂ ਹਾਂ।
ਮਤਲਬ ਨਸ਼ੇ ਵਾਲੇ ਦੀ ਬੰਦੇ ਦੀਆਂ ਤੋੜ 'ਚ ਵੀ ਅੱਖਾਂ ਬੰਦ ਆ ਤੇ ਨਸ਼ਾ ਕਰਕੇ ਵੀ ਅੱਖਾਂ ਬੰਦ ਆ। ਮਤਲਬ ਜੇ ਹੁਣ ਵਾਲੀ ਜਿਹੜੀ ਜ਼ਿੰਦਗੀ ਆ, ਹੁਣ ਮੈਨੂੰ ਪਤਾ ਆ ਮੇਰਾ ਸਹੀ ਕੀ ਆ, ਮੇਰਾ ਗਲਤ ਕੀ ਆ, ਮੈਂ ਸਟੈਪ ਬਾਏ ਸਟੈਪ ਚੱਲਣ ਡਿਆ, ਆਪਣੀ ਜ਼ਿੰਦਗੀ ਨੂੰ ਸਹੀ ਰੱਖਦਾ।
ਹੂੰ ਹੂੰ ਹੂੰ
ਜਿਹੜੇ ਬੰਦਿਆਂ ਨੇ ਨਸ਼ਾ ਛੱਡਿਆ, ਮੇਰੇ ਤੋਂ ਜ਼ਿਆਦਾ ਟਾਈਮ ਹੋ ਗਿਆ, ਉਹਨਾਂ ਦਾ ਐਕਸਪੀਰੀਅੰਸ ਲੈਣਾ ਉਹਨਾਂ ਤੋਂ, ਠੀਕ ਆ।
ਹੂੰ
ਗਾਂਹ ਜੋ ਮੈਨੂੰ ਪਤਾ ਲੱਗਦਾ ਆਪਣੀ ਸੋਝੀ ਦੇ ਹਿਸਾਬ ਨਾਲ, ਆਪਣੀ ਸੋਚ ਦੇ ਹਿਸਾਬ ਨਾਲ ਮੈਂ ਗਾਂਹ ਦਿੰਦਾ, ਕਿਉਂਕਿ ਦੀਵੇ ਨਾਲ ਦੀਵਾ ਜਦੋਂ ਲਾਓ ਤੇ ਲੋ ਵੱਧਦੀ ਹੁੰਦੀ ਹੈ ਨਾ, ਤੇ ਉਹ ਆਪਾਂ ਮਤਲਬ ਚਾਨਣ ਸਪਰੈਡ ਕਰਨ ਦਾ ਕੰਮ ਕਰਦੇ ਆ ਨਾ, ਤੇ ਉਹ ਚੀਜ਼ਾਂ ਨਾਲੋਂ ਨਾਲ ਚੱਲੀ ਜਾਂਦੀਆਂ।
ਹੂੰ ਹੂੰ।
ਮਤਲਬ ਨਸ਼ੇ ਵਿੱਚ ਕੁਝ ਨਹੀਂ ਰੱਖਿਆ ਹੈਗਾ ਭਾਜੀ। ਨਸ਼ੇ ਵਿੱਚੋਂ ਅੱਜ ਤੱਕ ਨਾ ਕਿਸੇ ਨੇ ਕੁਝ ਕੱਢਿਆ ਤੇ ਨਾ ਕੋਈ ਕੱਢ ਸਕਦਾ, ਭਾਵੇਂ ਕਿਸੇ ਨੂੰ 6 ਮਹੀਨੇ ਹੋ ਗਏ, ਕਿਸੇ ਨੂੰ 6 ਸਾਲ ਹੋ ਗਏ ਆ, ਭਾਵੇਂ ਕਿਸੇ ਦੀ ਸਾਰੀ ਉਮਰ ਲੰਘ ਗਈ ਆ, ਉਹ ਆਪਣਾ ਸਰੀਰ ਵੀ ਛੱਡ ਗਿਆ, ਪਰ ਉਹ ਨਸ਼ੇ ਵਿੱਚੋਂ ਕੋਈ ਕੁਛ ਕੱਢ ਨਹੀਂ ਸਕਿਆ। ਕਿਉਂਕਿ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੂੰ ਇਹਨੂੰ ਨਹੀਂ ਪੀਂਦਾ, ਇਹ ਤੈਨੂੰ ਪੀਂਦੀ ਏ। ਤੂੰ ਇਹਨੂੰ ਨਹੀਂ ਪੀਂਦਾ, ਇਹ ਤੈਨੂੰ ਪੀਂਦੀ ਏ। ਲੱਖਾਂ ਨੂੰ ਹੀ ਮਾਰ ਕੇ ਸਦੀਆਂ ਤੋਂ ਜੀਂਦੀ ਏ। ਮਤਲਬ ਨਸ਼ਾ ਜਿਹੜਾ ਚੀਜ਼, ਇਹ ਜਿਹੜੀ ਚੀਜ਼ ਹੈ, ਇਹ ਸਦੀਆਂ ਤੋਂ ਜੀਂਦੀ ਆ, ਇਹ ਨਹੀਂ ਕਦੇ ਮੁੱਕਣੀ ਹੈਗੀ। ਬੰਦੇ ਮੁੱਕ ਜਾਂਦੇ ਆ ਇਸ ਨੂੰ ਪੀਂਦੇ ਪੀਂਦੇ।
ਬਿਲਕੁਲ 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 ਬਿਲਕੁਲ। ਇੱਕ ਵਾਰੀ ਕੱਟ ਮਾਰ ਲੈ। ਬਾਈ, ਪਰਿਵਾਰ ਦੇ ਵਿੱਚ ਆਪਣੇ ਕੌਣ ਕੌਣ ਆ?
ਪਰਿਵਾਰ ਚ ਭਾਜੀ ਮੇਰੀ ਵਾਈਫ ਆ, ਮੇਰੇ ਦੋ ਬੱਚੇ ਆ, ਮੇਰਾ ਬੇਟਾ ਆ 9 ਸਾਲ ਦਾ, ਬੇਟੀ 5 ਸਾਲ ਦੀ, ਮੇਰੇ ਮਾਤਾ ਜੀ ਆ, ਸਿਸਟਰ ਜੀ ਮੇਰੀ ਕੈਨੇਡਾ ਆ ਤੇ ਬੱਚੇ ਤੇ ਵਾਈਫ ਉਹ ਵੀ, ਉਹਨਾਂ ਦਾ ਵੀਜ਼ਾ ਲੱਗਾ ਸੀ, ਉਹ ਵੀ ਜਾ ਆਏ ਆ, ਪਰ ਮੇਰੇ ਕਰਕੇ ਉਹ ਇੱਥੇ ਆ ਗਏ।
ਹੂੰ ਹੂੰ
ਉਦੋਂ ਮੈਂ ਖਾਂਦਾ ਹੁੰਦਾ ਸੀ, ਉਹਨਾਂ ਨੂੰ ਡਰ ਸੀ ਵੀ ਕਿਤੇ ਇਹ ਆਪਣੀ ਇਹਦੀ ਜ਼ਿੰਦਗੀ ਨਾ ਖਤਮ ਹੋ ਜਾਵੇ, ਕਿਉਂਕਿ ਮਾਤਾ ਹੁਣ ਥੋੜੀ ਸਿਆਣੀ ਹੋਈ ਆ।
ਹੂੰ
ਮਤਲਬ ਜਿਹੜਾ ਵਾਈਫ ਨੇ ਬੰਦੇ ਦੀ ਨਿਗਾਹ ਰੱਖ ਲੈਣੀ ਜਾਂ ਔਖੇ ਵੇਲੇ ਤੁਹਾਡਾ ਖਿਆਲ ਰੱਖਣਾ, ਤੇ ਮਾਤਾ ਨੇ ਸਾਰੀ ਉਮਰ ਰੱਖਿਆ।
ਹੂੰ
ਮਤਲਬ ਹੁਣ ਜਿੱਦਾਂ ਮਤਲਬ ਹਿਸਾਬ ਕਿਤਾਬ ਤੁਹਾਨੂੰ ਪਤਾ ਹੀ ਆ ਵੀ ਉਹ ਮੇਰੇ ਕਰਕੇ ਕੈਨੇਡਾ ਵੀ ਛੱਡ ਕੇ ਆ ਗਈ ਭਾਜੀ, ਤੇ ਸਬਰ ਵਾਲੀ ਆ ਵਾਈਫ।
ਹੂੰ ਹੂੰ
ਸ਼ਾਇਦ ਉਹਦੀਆਂ ਦੁਆਵਾਂ ਕਰਕੇ ਉਹ ਬਾਬਾ ਦੀਪ ਸਿੰਘ ਜੀ ਦੇ ਉੱਥੇ ਮੱਥਾ ਟੇਕਣ ਜਾਂਦੀ ਹੁੰਦੀ ਵੀ ਮਹਾਰਾਜ, ਮੇਰੇ ਬੱਚੇ ਜਿਹੜੇ ਅਰਦਾਸਾਂ ਕਰਦੇ ਹੁੰਦੇ ਸੀ, ਸਾਡੇ ਖੂਹ ਤੇ ਕੁਟੀਆ ਆ ਸੰਤਾਂ ਦੀ, ਉਹ ਭਗਤੀ ਕਰਦੇ ਹੁੰਦੇ ਸੀ, ਉੱਥੇ ਮੇਰੀ ਬੇਟੀ ਜਾ ਕੇ ਨੱਕ ਰਗੜਦੀ ਹੁੰਦੀ, ਬਾਬਾ ਜੀ ਮੇਰੇ ਪਾਪਾ ਨੂੰ ਸਹੀ ਕਰ ਦਿਓ।
ਹੂੰ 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 ਆਹਾ।
ਮਤਲਬ ਉਹ ਚੀਜ਼ਾਂ ਯਾਰ ਜਿਹੜੇ ਪਰਿਵਾਰ ਵਿੱਚ ਇਦਾਂ ਦੀਆਂ ਚੀਜ਼ਾਂ ਤੁਹਾਡੇ ਲਈ ਸਾਰੇ ਮੱਥੇ ਟੇਕਦੇ, ਨੱਕ ਰਗੜਦੇ ਆ, ਤੇ ਕੁਛ ਨਾ ਕੁਛ ਆਪਣੇ ਵਿੱਚ ਵੀ ਚੰਗੀਆਂ ਚੀਜ਼ਾਂ ਸੀ।
ਹੂੰ
ਜਿੱਦਾਂ ਮਤਲਬ ਮੈਂ 10 ਪਰਿਵਾਰ ਇਦਾਂ ਦੇ ਆ, 3-4 ਸਾਲ ਹੋ ਗਏ ਉਹਨਾਂ ਨੂੰ ਰਾਸ਼ਨ ਦੀ ਫ੍ਰੀ ਸੇਵਾ ਕਰਦੇ ਆ, ਮਤਲਬ ਉਸ ਸੁਸਾਇਟੀ ਨਾਲ ਇੱਕ ਨਾਲ ਜੁੜੇ ਆ।
ਹੂੰ ਹੂੰ।
ਮਤਲਬ ਭਾਵੇਂ ਅਸੀਂ ਗਲਤ ਸੀ, ਪਰ ਸਾਡੇ ਵਿੱਚ ਕੁਛ ਚੰਗੇ ਪੁਆਇੰਟ ਸੀਗੇ ਉਹ।
ਦੁਆਵਾਂ ਲੋਕਾਂ ਦੀਆਂ ਤੁਹਾਨੂੰ ਲੱਗਦੀਆਂ ਰਹੀਆਂ, ਕਿਤੇ ਨਾ ਕਿਤੇ ਆ ਕੇ ਕੰਮ ਦਿੱਤੀਆਂ ਉਹਨਾਂ ਨੇ।
ਹਾਂਜੀ ਹਾਂਜੀ, ਉਹ ਬਸ ਦੁਆਵਾਂ ਨੇ ਬਚਾ ਲਿਆ, ਕਿਉਂਕਿ ਮੈਨੂੰ ਖੁਦ ਨਹੀਂ ਯਕੀਨ ਸੀ। ਮੈਨੂੰ ਇਦਾਂ ਲੱਗਦਾ ਹੁੰਦਾ ਸੀ ਵੀ ਜਿੰਨੀ ਵੀ ਜ਼ਿੰਦਗੀ ਮੇਰੀ ਆ, ਸਾਰੀ ਜ਼ਿੰਦਗੀ ਖਰੇ ਨਸ਼ੇ ਵਿੱਚ ਹੀ ਲੰਘਣੀ ਆ।
ਹੂੰ ਹੂੰ
ਪਰ ਮੈਂ ਜਿੱਦਾਂ ਮਾੜਾ ਜਿਹਾ ਮੈਨੂੰ ਚਾਂਸ ਮਿਲਿਆ, ਮੇਰਾ ਫਰੈਂਡ ਸੀ ਅੰਮ੍ਰਿਤਸਰ ਰਹਿੰਦਾ, ਉਹਨੂੰ 2.5 ਸਾਲ ਹੋ ਗਏ ਛੱਡੇ ਨੂੰ, ਲੱਕੀ ਉਹਦਾ ਨਾਮ ਆ।
ਹੂੰ ਹੂੰ ਹੂੰ
ਉਹ ਮੇਰੇ ਕੋਲ ਆਇਆ, ਮੈਨੂੰ ਸਮਝਾਇਆ ਉਹਨੇ, ਮੈਨੂੰ ਕਹਿੰਦਾ ਆ ਜਾਈਂ ਤੂੰ। ਮੈਂ ਉਹਦੇ ਕੋਲ ਚਲ ਗਿਆ, ਉਹਨੇ ਆਪਣੇ ਨਾਲ 2 ਮਹੀਨੇ ਰੱਖਿਆ ਮੈਨੂੰ, ਤੇ ਉਹ ਚੀਜ਼ਾਂ ਚੰਗੀਆਂ ਚੰਗੀਆਂ ਮਤਲਬ ਜਿੱਦਾਂ ਉਹ ਤੋਂ ਸਿੱਖੀਆਂ, ਤੇ ਹੁਣ ਮੈਂ ਬੜਾ ਸੋਹਣਾ।
ਹੂੰ। ਪੀਕ ਪੁਆਇੰਟ ਕਦੋਂ ਆਇਆ ਕਿ ਨਹੀਂ ਸ਼ਾਇਦ ਕਿ ਜਦੋਂ ਹੁਣ ਤੁਸੀਂ ਕਿਹਾ ਕਿ ਮੇਰੇ ਯਾਰ ਦੋਸਤ ਨੇ ਮੈਨੂੰ ਸੱਦਿਆ, ਉਦੋਂ ਤੁਹਾਡਾ ਦਿਲ ਕੀਤਾ ਹੁੰਦਾ ਕਿ ਨਹੀਂ ਇਹ ਮੈਂ ਜਾਵਾਂ, ਮੈਂ ਛੱਡਾਂ, ਉਹ ਪੀਕ ਪੁਆਇੰਟ ਕਿਹੜਾ ਸੀਗਾ?
ਭਾਜੀ ਪੀਕ ਪੁਆਇੰਟ ਇਦਾਂ ਵੀ ਜਦੋਂ ਵਾਈਫ ਆਈ ਆ ਨਾ ਬਾਹਰੋਂ, ਉਦੋਂ ਯਾਰ ਘਰ ਚ ਸਗੋਂ ਤੇ ਜਦੋਂ 2 ਮਹੀਨੇ ਬਾਅਦ ਤੀਵੀਂ ਆਦਮੀ ਮਿਲਦੇ ਆ, ਬੱਚੇ ਮਿਲਦੇ ਆ, ਕਿੰਨਾ ਸਕੂਨ ਹੁੰਦਾ, ਫੈਮਿਲੀ ਵਿੱਚ ਪਿਆਰ ਹੁੰਦਾ ਨਾ।
ਹੂੰ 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 ਹਾਂ ਹੂੰ ਹੂੰ
ਉਹ ਸਾਡੇ ਘਰ ਚ ਉਹਨੇ ਗੇਟ 'ਚ ਪੈਰ ਪਾਇਆ, ਕਲੇਸ਼ ਹੋ ਗਿਆ, ਕਿਉਂਕਿ ਮੈਂ 2.5 ਲੱਖ ਰੁਪਈਆ ਉਹਦੇ ATM ਚੋਂ ਕਢਾ ਕੇ 2 ਮਹੀਨਿਆਂ 'ਚ ਖਾ ਗਿਆ ਮਗਰੋਂ।
ਹੂੰ
ਤੇ ਮਤਲਬ ਉਹ ਚੀਜ਼ਾਂ ਜਦੋਂ ਹੁੰਦੀਆਂ ਬੰਦੇ ਦੇ ਨਾਲ, ਤੇ ਉਹ ਫਿਰ ਤੁਹਾਨੂੰ ਪਤਾ ਹੀ ਆ ਵੀ ਹਿਸਾਬ ਕਿਤਾਬ ਫਿਰ ਕਿੱਦਾਂ ਕਲੇਸ਼।
ਹੂੰ
ਫਿਰ ਮੈਂ ਅੱਕ ਚੁੱਕਿਆ ਸੀ। ਇੱਕ ਮੇਰੇ ਸਰ ਹੁੰਦੇ ਸੀਗੇ ਜਸਵੀਰ ਸਿੰਘ ਸੰਧੂ, ਤੇ ਉਹਨਾਂ ਨੇ ਕਿਹਾ, ਜਿੱਦਾਂ ਮਤਲਬ ਕਿਹਾ ਸੀਗਾ, ਉਹਨਾਂ ਦੀ ਗੱਲ ਮੇਰੇ ਦਿਮਾਗ 'ਚ ਘੁੰਮਦੀ ਰਹਿੰਦੀ ਹੁੰਦੀ।
ਹੂੰ
ਉਹ ਕਹਿੰਦੇ ਹੁੰਦੇ ਸੀ, ਮੌਂਟੀ ਦੋ ਚੀਜ਼ਾਂ ਹੁੰਦੀਆਂ ਆ, ਇੱਕ ਕਿਰਦਾਰ ਹੁੰਦਾ ਕਾਂ ਵਾਲਾ, ਇੱਕ ਹੰਸ ਵਾਲਾ, ਇਹ ਤੇਰੇ ਤੇ ਨਿਰਭਰ ਆ ਤੂੰ ਕਿਹੜਾ ਕਿਰਦਾਰ ਨਿਭਾਉਣਾ।
ਹੂੰ ਹੂੰ।
ਮਤਲਬ ਉਹ ਚੀਜ਼ਾਂ, ਮਤਲਬ ਮੈਂ ਗੰਦਗੀ ਵਿੱਚ ਆ, ਮੈਂ ਦਲਦਲ ਭਰੀ ਜ਼ਿੰਦਗੀ ਵਿੱਚ, ਉਹ ਚੀਜ਼ਾਂ ਨਾਲੋਂ ਨਾਲ ਚੱਲਦੀਆਂ ਰਹਿੰਦੀਆਂ ਹੁੰਦੀਆਂ।
ਪਰ ਮੈਨੂੰ ਸੁਣ ਕੇ ਮੈਂ ਇਮੇਜਿਨ ਕਰਦਾ ਸੀ ਭਾਈ ਦੀਆਂ ਗੱਲਾਂ ਕਿ ਚਲੋ ਇਹਨਾਂ ਲਈ ਤਾਂ ਸਮਾਂ ਸੀਗਾ, ਲੇਕਿਨ ਉਹ ਘਰ ਦੇ ਲਈ ਸਮਾਂ ਕੱਟਣਾ ਕਿੰਨਾ ਔਖਾ ਹੁੰਦਾ ਹਨਾ, ਕਿ ਵਾਈਫ ਆ ਗਈ, ਫਿਰ ਨਿਆਣੇ ਬੱਚੇ ਆ ਗਏ। ਹੁਣ ਨਿੱਕੇ ਬੱਚਿਆਂ ਦਾ ਬਹੁਤ, ਹੁਣ ਜਿਵੇਂ ਤੁਸੀਂ ਕਿਹਾ ਕਿ ਮੇਰੀ ਬੇਟੀ ਜਾ ਕੇ ਜਗ੍ਹਾ ਤੇ ਜਾਂਦੀ ਕਿ ਮੇਰੇ ਪਾਪਾ ਨੂੰ ਠੀਕ ਕਰ ਦਿਓ, ਕਿਉਂਕਿ ਬੱਚਿਆਂ ਦਾ ਵੀ ਚਾਅ ਹੁੰਦਾ ਨਾ ਕਿ ਜੋ ਦੂਜੇ ਦੇ ਪੇਰੈਂਟਸ ਨੂੰ ਦੇਖਣਾ ਜਾਂ ਪੇਰੈਂਟਸ ਵਿੱਚ ਜੋ ਸਕੂਲੇ ਪੜ੍ਹਦੇ ਨਿਆਣੇ ਹਨਾ, ਕਿ ਦੂਸਰੇ ਫਾਦਰ ਸਾਹਿਬ ਆਏ ਆ, ਜਦੋਂ ਆਪਣੇ ਘਰ ਦੇ ਵਿੱਚ, ਕਿਉਂਕਿ ਜਦੋਂ ਬੰਦਾ ਨਸ਼ਾ ਕਰਦਾ ਹੋਵੇ ਘਰ ਦੇ ਵਿੱਚ ਕੁੱਤ ਕਲੇਸ਼ ਹੀ ਰਹਿੰਦਾ, ਉਹੀ।
ਹਾਂ, ਕੁੱਤ ਕਲੇਸ਼ ਕੁੱਤ, ਮੈਂ ਕਿਹਾ ਜੀ ਸਕੂਨ ਹੁੰਦਾ ਹੀ ਨਹੀਂ, ਸਕੂਨ ਨਹੀਂ ਹੁੰਦਾ ਉਸ ਘਰ 'ਚ।
ਹੂੰ ਹੂੰ
ਤੇ ਉਹ ਬੱਚਿਆਂ ਦੀਆਂ ਜਿੱਦਾਂ ਯਾਰ ਗੱਲਾਂ ਨਿੱਕੀਆਂ ਨਿੱਕੀਆਂ ਜਦੋਂ ਸੁਣਨੀਆਂ, ਪਾਪਾ ਸਾਨੂੰ ਫਲਾਨੀ ਜਗ੍ਹਾ ਘੁੰਮਣ ਲੈ ਜਾਊਂਗਾ, ਪਾਪਾ ਆਪ ਕਾਇਮ ਹੋਊਗਾ ਤਾਂ ਤੁਹਾਨੂੰ ਕਿਤੇ ਲੈ ਕੇ ਜਾਊ, ਪਾਪਾ ਸਾਰੀ ਦਿਹਾੜੀ ਆਪ ਨਸ਼ੇ ਕਰਨ ਵਿੱਚ ਉਹਦਾ ਧਿਆਨ ਲੱਗਾ ਰਹਿਣਾ, ਹਾਂ ਕਹਿ ਕੂ ਦੇਣਾ।
ਹਾਂ ਹਾਂ ਹੂੰ ਹੂੰ
ਪਰ ਉਹ ਚੀਜ਼ਾਂ ਹੁਣ ਮੈਨੂੰ ਜਦੋਂ ਮੇਰੇ ਬੱਚੇ ਕਹਿੰਦੇ ਆ, ਮੈਂ ਲੈ ਕੇ ਜਾਂਦਾ ਬੜਾ ਸੋਹਣਾ।
ਹੂੰ ਹਾਂ
ਕਈ ਵੇਲੇ ਉਹਨਾਂ ਮਾਤਾ ਤੋਂ ਟਾਈਮ ਨਹੀਂ ਹੁੰਦਾ, ਮਤਲਬ ਘਰ ਕੰਮ ਕੁਮ ਹੁੰਦਾ, ਮੈਂ ਉਹਨਾਂ ਦੋਨਾਂ ਨੂੰ ਚੱਕਦਾ ਸਕੂਟਰੀ ਤੇ ਜਾਂ ਗੱਡੀ 'ਚ ਬਿਠਾ ਕੇ, ਚਲੋ ਜਿੱਥੇ ਲਾਗੇ ਹੋਵੇ ਤਾਂ ਸਕੂਟਰੀ ਤੇ ਜਾਣਾ, ਨਹੀਂ ਤੇ ਗੱਡੀ ਤੇ।
ਹੂੰ ਹੂੰ
ਮੈਂ ਯਾਰ ਉਹ ਜ਼ਿੰਦਗੀ ਦਾ ਜਿਹੜਾ ਅਸਲੀ ਸਕੂਨ ਆ ਉਹ ਹੁਣ ਲੈਣ ਆਇਆ ਆ, ਉਹ ਆਇਆ ਉਦੋਂ ਆ।
ਹੂੰ
ਅੱਗੇ ਅਸੀਂ ਨਾ ਗਲਤ ਚੀਜ਼ਾਂ ਵੱਲ ਦੌੜਦੇ ਰਹੇ, ਗਲਤ ਚੀਜ਼ਾਂ ਹੁੰਦੀਆਂ ਆ ਪਰਛਾਵੇਂ ਦੇ ਵਾਂਗੂ।
ਹੂੰ ਹੂੰ
ਲਾ ਲਓ ਵੀ ਆਹ ਪਰਮਾਤਮਾ ਆ ਸਮਝ ਲਓ, ਉਧਰੋਂ ਲਾਈਟ ਆਉਂਦੀ ਆ, ਉਹ ਪਰਮਾਤਮਾ ਆ ਨਾ, ਤੇ ਪਰਮਾਤਮਾ ਤੇ ਮੇਰਾ ਮੂੰਹ ਇੱਧਰ ਨੂੰ ਆ, ਮਤਲਬ ਪਰਛਾਵਾਂ ਮੇਰਾ ਮੂਹਰੇ ਹੋ ਗਿਆ।
ਹਾਂ ਹਾਂ ਹੂੰ
ਉਹ ਗਲਤ ਚੀਜ਼ਾਂ ਜਿਹੜੀਆਂ ਪਰਛਾਵੇਂ ਵਰਗੀਆਂ ਹੁੰਦੀਆਂ, ਮੈਂ ਉਹਨਾਂ ਦੇ ਪਿੱਛੇ ਭੱਜਦਾ ਸੀ।
ਹਾਂ
ਪਰ ਅੱਜ ਕੀ ਹੋਇਆ, ਅੱਜ ਮੈਂ ਪਰਮਾਤਮਾ ਨੂੰ ਮੂੰਹ ਕਰ ਲਿਆ ਆ, ਉਹ ਚੀਜ਼ਾਂ ਪਿੱਛੇ ਹੋ ਗਈਆਂ ਮੇਰੇ।
ਹੂੰ
ਮੇਰਾ ਮੂੰਹ ਜਦ ਇੱਧਰ ਨੂੰ ਪਰਮਾਤਮਾ ਨੂੰ, ਮੂੰਹ ਉਧਰ ਨੂੰ ਲਾਈਟ ਵੱਲ ਨੂੰ ਹੋ ਗਿਆ ਨਾ, ਉਹ ਚੀਜ਼ਾਂ ਪਿੱਛੇ ਹੋ ਗਈਆਂ।
ਹਾਂ, ਮੂੰਹ ਪਰਮਾਤਮਾ ਵਾਲਾ।
ਮਤਲਬ ਇਹ ਜ਼ਿੰਦਗੀ ਜਿੱਦਾਂ ਨਾਲੋਂ ਨਾਲ ਚੱਲਦੀ ਰਹਿੰਦੀ ਹੈ।
ਮੈਂ ਕਹਿੰਦਾ ਵੀ ਬਾਈ ਇੱਕ ਵਾਰ ਤੁਸੀਂ ਜ਼ਰੂਰ ਦੱਸਿਓ, ਪਹਿਲਾਂ ਇੱਕ ਫਾਰਮੂਲਾ ਇਹ ਘਰਦਿਆਂ ਨੂੰ ਕਿ ਤੁਸੀਂ ਕਿਵੇਂ ਕਰ ਸਕਦੇ ਹੋ, ਤੁਸੀਂ ਆਪਣੇ ਨਿਆਣੇ ਨੂੰ, ਆਪਣੇ ਬੱਚੇ ਨੂੰ ਵਾਪਸ ਕਿਵੇਂ ਲੈ ਕੇ ਆ ਸਕਦੇ ਹੋ। ਦੂਸਰਾ ਇਹ ਕਿ ਜਿਹੜੇ ਲੋਕ ਕਰਦੇ ਨੇ ਉਹਨਾਂ ਨੂੰ ਕੀ ਤੁਸੀਂ ਕਹਿ ਸਕਦੇ ਹੋ ਕਿ ਬਾਈ ਵਾਪਸ ਕਿਵੇਂ ਆਉਣਾ, ਕਿਉਂਕਿ ਆਪਣੇ ਆਪ ਨੂੰ ਵਾਪਸ ਲਿਆਉਣਾ ਬਹੁਤ ਔਖਾ ਆ, ਕਿਉਂਕਿ ਜਿਹੜੇ ਦਰਿਆ ਚੋਂ ਨੇ ਉਹ ਆਪਣੇ ਆਪ ਨੂੰ ਬੇਸਿਕਲੀ ਹੁਣ ਉਹ ਮਜਬੂਰ ਆ, ਉਹ ਕੱਢ ਹੀ ਨਹੀਂ ਸਕਦੇ।
ਇਹ ਭਾਜੀ ਘਰਦਿਆਂ ਨੂੰ ਤੇ ਮੇਰੀ ਇੱਕ ਹੀ ਅਪੀਲ ਆ, ਜਿੱਦਾਂ ਆਪਾਂ ਕਹਿ ਦਈਦਾ ਨਾ ਬੱਚਾ ਕਿਸੇ ਦਾ ਚਿੱਟਾ ਪੀਂਦਾ ਵੀ ਹੁਣ ਜੀਭ ਵਾਲੀਆਂ ਗੋਲੀਆਂ ਖਾਣ ਲੱਗ ਪਿਆ, ਜੀਭ ਥੱਲੇ ਰੱਖਣ ਵਾਲੀਆਂ, ਉਦਾਂ ਨਹੀਂ ਬੰਦਾ ਕਦੇ ਵੀ ਸੁਧਰਦਾ।
ਹੂੰ ਹੂੰ
ਤੁਸੀਂ ਸਾਲ ਇੱਕ ਗਵਾ ਲਓ, ਉਹਦੇ ਜ਼ਿੰਦਗੀ ਦਾ 2 ਸਾਲ ਗਵਾ ਲਓ ਵੀ ਚੱਲ ਜੀ ਦਵਾਈ ਖਾਂਦਾ, ਤੁਹਾਡੇ ਹਿਸਾਬ ਨਾਲ ਦਵਾਈ ਆ।
ਹੂੰ
ਤੁਸੀਂ ਆਪ ਦੱਸੋ ਕਿਹੜੀ ਦਵਾਈ ਜਿਹੜੀ ਇੰਨੀ ਇੱਕ ਗੋਲੀ ਚਿੱਟੇ ਦੀ ਤੋੜ ਚੱਕ ਦਿੰਦੀ, ਉਹ ਦਵਾਈ ਹੋਊਗੀ? ਉਹਦੇ ਵਿੱਚ ਕੀ ਹੋਊਗਾ? ਮਤਲਬ ਤੁਸੀਂ ਇਹ ਚੀਜ਼ ਧਿਆਨ ਰੱਖ ਕੇ ਤੁਸੀਂ ਮਤਲਬ ਜੇ ਬੱਚੇ ਆਪਣੇ ਨੂੰ ਐਨ ਕਲੀਨ ਕਰਨਾ, ਕਿਉਂਕਿ ਘਰ ਸਾਰੇ ਯਤਨ ਬੰਦਾ ਕਰਕੇ ਦੇਖ ਲੈਂਦਾ ਤੇ ਨਹੀਂ ਗੱਲ ਬਣਦੀ।
ਹੂੰ
ਤੇ ਜੇ ਕੋਈ ਜਿੱਦਾਂ ਮਤਲਬ ਭਰਾ ਆ ਜਾਂ ਡੈਡੀ ਉਹਦਾ ਬੰਦੇ ਦਾ ਜ਼ਿਆਦਾ ਸਟਰੋਂਗ ਆ, ਮਤਲਬ ਉਹਨੂੰ ਡਰ ਆ ਜਿਹਦਾ, ਜਾਂ ਤਾਂ ਉਹ ਮਹੀਨਾ ਦੋ ਮਹੀਨੇ ਨਿਗਾਹ ਰੱਖੇ, ਨਾਲ ਹੀ ਰੱਖੇ 24 ਘੰਟੇ ਆਪਣੇ ਨਾ, ਫੇਰ ਹੋ ਸਕਦਾ।
ਹੂੰ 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 ਹੂੰ
ਜਾਂ ਆਪਣੇ ਤੋਂ ਨਸ਼ਾ ਛੁਡਾਊ ਕੇਂਦਰ ਆ, ਉਹਨਾਂ ਵਿੱਚ ਜਦੋਂ ਭੇਜਿਆ ਜਾਵੇ, ਵਧੀਆ ਕੇਂਦਰਾਂ ਵਿੱਚ ਜਿੱਥੇ ਸਮਝਾਇਆ ਜਾਂਦਾ, ਪੜ੍ਹਾਇਆ ਜਾਂਦਾ ਗਾਂਹ ਕਿੱਦਾਂ ਬਚਣਾ, ਕਿਉਂਕਿ ਇੱਕ ਵਾਰੀ ਤਾਂ ਉਹਨਾਂ ਨੇ ਨਸ਼ਾ ਛੁਡਾ ਕੇ ਭੇਜ ਦੇਣਾ ਤੇ ਬਾਹਰ ਆਣ ਕੇ ਜਿੱਦਾਂ ਕਿੱਦਾਂ ਜ਼ਿੰਦਗੀ ਜੀਣੀ ਆ, ਉਹ ਵੀ ਆਪਾਂ ਨੂੰ ਸਿੱਖਣੀ ਪੈਣੀ ਹੈ ਨਾ।
ਹੂੰ
ਹੁਣ ਨਸ਼ਾ ਤਾਂ ਮੈਂ ਛੱਡ ਦਿੱਤਾ, ਨਸ਼ਾ ਛੱਡੀ ਕਿੱਦਾਂ ਰੱਖਣਾ ਉਹ ਚੀਜ਼ ਦੇ ਉੱਤੇ ਜਿਹੜਾ ਕੰਮ ਕਰਨਾ ਬਹੁਤ ਜ਼ਰੂਰੀ।
ਹਾਂ,
ਉਹਨਾਂ ਤੇ 2 ਮਹੀਨੇ ਤੁਹਾਨੂੰ ਅੰਦਰ ਰੱਖੂਗੇ ਚਾਰ ਦੀਵਾਰੀ ਦੇ, ਨਸ਼ਾ ਛਡਾ ਦੋਗੇ।
ਤੁਸੀਂ ਡਰ ਡਰ ਚ ਹੋ ਜਾਊਗਾ ਦੋ ਕੰਮ ਨਾ।
ਤੇ ਇੱਕ ਬੱਚੇ ਤੁਹਾਡੇ ਨੂੰ ਇਦਾਂ ਵੀ ਆਉਂਦੇ ਨੂੰ ਪੂਰੀ ਖੁੱਲ੍ਹ ਨਾ ਦਿਓ, ਉਹ ਤੇ ਨਿਗਾਹ ਪੂਰੀ 2-4 ਮਹੀਨੇ ਉਹ ਸੰਸਥਾ ਨਾਲ, ਜਿਹੜੀ ਸੰਸਥਾ ਤੋਂ ਨਸ਼ਾ ਛੱਡਿਆ ਉਹਦੇ ਨਾਲ ਜੁੜ ਕੇ ਰਵੇ, ਉਹਨਾਂ ਤੋਂ ਚੀਜ਼ਾਂ ਸਿੱਖੇ ਤੇ ਕਿੱਦਾਂ ਕਿੱਦਾਂ ਗਾਂਹ ਗਾਂਹ ਜਾਣਾ।
ਹੂੰ ਹੂੰ ਹੂੰ
ਬਾਕੀ ਮੀਟਿੰਗਸ ਲੱਗਦੀਆਂ, ਮੀਟਿੰਗਾਂ ਤੇ ਜਾਵੇ ਹਨਾ, ਤੇ ਵਧੀਆ ਤਰੀਕੇ ਨਾਲ ਮਤਲਬ ਰਵੇ।
ਮਤਲਬ ਕਾਉਂਸਲਿੰਗ ਕਰਨੀ ਪੈਣੀ, ਮਤਲਬ ਨਾਲ ਪਰਿਵਾਰ ਦਾ ਵੀ, ਪਰਿਵਾਰ ਦੀ ਮਿਹਨਤ ਵੀ ਪੂਰੀ ਆ।
ਹਿਸਾਬ ਨਾਲ 70 ਪੈਸੇ ਜਿਹਨੇ ਨਸ਼ਾ ਛੱਡਣਾ ਉਹਨੂੰ ਕਰਨੀ ਪੈਣੀ ਆ, ਬਾਕੀ 30 ਪੈਸੇ ਜਿਹੜੀ ਮਿਹਨਤ ਆ ਉਹਦਾ ਜਿਹੜਾ ਆਲੇ ਦੁਆਲੇ ਵਾਲਾ ਸਰਕਲ ਆ ਉਹਨੂੰ ਵੀ ਕਰਨੀ ਪੈਣੀ ਆ, ਕਿਉਂਕਿ ਹੁਣ ਨਸ਼ਾ ਉੱਥੋਂ ਬੰਦਾ ਛੱਡ ਕੇ ਆ ਗਿਆ, ਸਮਝ ਲਿਆ ਨਾ।
ਹੂੰ ਹੂੰ ਹਾਂ, ਸਰਕਲ ਆ। ਹੂੰ ਹੂੰ
ਉਹ ਜਿਹੜਾ 30 ਪੈਸੇ ਵਾਲਾ ਸਰਕਲ ਆ, ਜੇ ਉਹ ਹੀ ਨਹੀਂ ਆਪਣੀ ਗਤੀ ਅਮਰੀ ਸਹੀ ਕਰਦਾ, ਜਿਹੜਾ ਪੁਰਾਣੇ ਮਿਹਣੇ ਮਾਰੀ ਜਾਣੇ, ਜਿਹੜੇ ਬੰਦੇ ਨੇ ਹੁਣ ਨਸ਼ਾ ਛੱਡ ਦਿੱਤਾ ਉਹਨੂੰ ਪੁਰਾਣੇ, ਤੂੰ ਉਹ ਇੱਥੇ ਚੋਰੀ ਕਰ ਲਈ ਸੀ, ਤੂੰ ਇੱਥੇ ਆਹ ਕਰ ਲਿਆ ਸੀ।
ਹੂੰ ਹੂੰ ਹਾਂ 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 ਹੂੰ
ਉਹ ਬੰਦੇ ਕਈ ਨਹੀਂ ਇਹ ਚੀਜ਼ਾਂ ਸਹਾਰਨ ਜੋਗੇ ਹੁੰਦੇ, ਉਹਨਾਂ ਤੇ ਬਰਡਨ ਹੀ ਪ੍ਰੈਸ਼ਰ ਹੀ ਇੰਨਾ ਕੁ ਪੈ ਜਾਂਦਾ, ਉਹ ਦੁਬਾਰਾ ਨਸ਼ੇ 'ਚ ਲੱਗ ਜਾਂਦੇ ਆ।
ਹਾਂ ਹੂੰ
ਇਹਨਾਂ ਚੀਜ਼ਾਂ ਉੱਤੇ ਵੀ ਕੰਮ ਕਰ, ਥੋੜਾ ਆਪਣੇ ਆਪ ਨੂੰ ਕੰਟਰੋਲ ਰੱਖੋ, ਬੰਦੇ ਨੂੰ ਟਾਈਮ ਦਿਓ ਥੋੜਾ ਜਿਹਾ। ਜਦੋਂ ਬੰਦਾ ਨਸ਼ਾ ਛਡਾਊ ਕੇਂਦਰ ਵਿੱਚੋਂ ਸੁਧਰ ਕੇ ਆਉਂਦਾ ਨਾ, ਉਹਨੂੰ ਇੱਕਦਮ ਜ਼ਿਆਦਾ ਪੈਸੇ ਨਾ ਦਿਓ ਪਹਿਲਾਂ ਤਾਂ ਆਉਂਦੇ ਨੂੰ।
ਹੂੰ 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 ਹੂੰ
ਜੇ ਕਿਤੇ ਉਹਨੇ ਜਾਣਾ ਆਉਣਾ ਨਾਲ ਆਓ ਜਾਓ, ਥੋੜਾ ਜਿਹਾ ਤੁਹਾਨੂੰ ਮਿਹਨਤ ਕਰਨੀ ਪੈਣੀ ਆ।
ਹੂੰ
ਫਿਰ ਜਦੋਂ ਬੰਦਾ ਇੱਕ ਵਾਰੀ ਲੀਹ ਤੇ ਪੈ ਜਾਂਦਾ, ਫਿਰ ਪ੍ਰਮਾਤਮਾ ਕਿਰਪਾ ਰੱਖਦਾ, ਫਿਰ ਬੰਦਾ ਸੁਧਰੇ।
ਹੂੰ ਤੁਹਾਨੂੰ ਹੁਣ ਬੁਲਾਉਣ ਤੁਹਾਡੇ ਸਰਕਲ ਵਾਲੇ, ਆਸ-ਪਾਸ ਵਾਲੇ, ਜਿਹਨਾਂ ਕੋਲ ਪਹਿਲਾਂ ਜਾਂਦੇ ਹੁੰਦੇ ਸੀਗੇ? ਨਹੀਂ ਆਇਆ ਮੋਂਟੀ।
ਨਹੀਂ ਭਾਜੀ, ਨਹੀਂ, ਪਹਿਲਾਂ ਜਦੋਂ ਮੈਂ ਆਇਆ, ਮੈਂ ਤੁਹਾਨੂੰ ਦੱਸਦਾ, ਸਾਡੇ ਨਾ ਵਿਆਹ ਸੀ ਤੇ ਕਿੱਥੇ ਅਸੀਂ ਜਦੋਂ ਵਿਆਹ 'ਚ ਦਾਰੂ ਸ਼ੁਰੂ ਹੁੰਦੀ ਹੈ, ਨਾਲ ਹੀ ਪੀਣ ਲੱਗ ਪੈਣਾ, ਸਮਾਨ ਵੀ ਲਾਈਦਾ ਸੀ, ਉਧਰੋਂ ਦਾਰੂ ਵੀ ਪੀਣ ਲੱਗ ਪਈ ਸੀ।
ਹਾਂ। ਹੂੰ ਹੂੰ ਹੂੰ
ਤੇ ਉਹ ਮੁੰਡਿਆਂ ਨੇ ਇਦਾਂ ਮੈਨੂੰ ਕਹਿੰਦੇ ਪੈਗ ਪਾਵਾਂ?
ਹੂੰ ਹੂੰ ਹੂੰ
ਮੈਂ ਕਿਹਾ ਤੈਨੂੰ ਪਤਾ ਮੈਂ ਪੀਂਦਾ ਨਹੀਂ। ਉਦੋਂ ਮੈਨੂੰ ਇਹ ਛੱਡੇ ਨੂੰ 3 ਕੁ ਮਹੀਨੇ ਹੋਏ ਸੀ। 5 ਕੁ ਮਿੰਟਾਂ ਬਾਅਦ ਜਦੋਂ ਉਹਨੇ ਲਾ ਲਿਆ, ਖੜ ਗਈ, ਪੈਗ ਪਾਵਾਂ?
ਹੂੰ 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 ਹੂੰ
ਗਲਾਸੀ ਦਾ ਮੂਹਰੇ ਰੱਖ ਕੇ। ਉਹ ਮੈਂ ਕਿਹਾ ਭਰਾਵਾ ਆਹ ਤੇ ਤੇਰੇ ਮੂਹਰੇ ਹੱਥ ਜੋੜਦਾ ਨਹੀਂ। ਤੀਜੀ ਵਾਰ ਉਹਨੇ ਫੇਰ ਖੜਾ ਹੋ ਗਿਆ, ਐਦਾਂ ਗਲਾਸੀ ਮੇਰੇ, ਪੈਗ ਪਾਵਾਂ?
ਹੂੰ
ਮੈਂ ਕਿਹਾ ਭਰਾਵਾ ਮੇਰੇ ਸਿਰ 'ਚ ਪਾ ਦੇ। ਫੇਰ ਜਾ ਕੇ ਭਰਾਵਾ ਉਹ ਚੁੱਪ ਹੋਇਆ।
ਚੁੱਪ ਹੋਇਆ। ਹਾਂ
ਮਤਲਬ ਕਹਿਣ ਦਾ ਵੀ ਤੁਹਾਨੂੰ ਵੀ ਨਾ ਕਰਨ ਦਾ ਤਰੀਕਾ ਹੋਣਾ ਚਾਹੀਦਾ, ਵੀ ਉਹ ਚੀਜ਼ਾਂ ਸਿੱਖਣੀਆਂ ਪੈਂਦੀਆਂ, ਪ੍ਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਸਾਰੇ ਪਾਸੇ ਉਸਦਾ ਸਹੀ ਹੋਵੇ।
ਹਾਂ ਹੂੰ
ਤੇ ਜਦੋਂ ਮੈਂ ਉਹਨੂੰ ਸਿਰ 'ਚ ਪਾ ਦੇ ਕਿਹਾ, ਤੇ ਉਹ ਚੀਜ਼ਾਂ ਨੂੰ ਉਦੋਂ ਬਾਅਦ 'ਚ ਮੈਨੂੰ ਕਦੇ ਕਿਸੇ ਨੇ ਕਿਹਾ ਹੀ ਨਹੀਂ ਵੀ ਤੂੰ ਆ ਜਾ ਨਸ਼ਾ ਕਰ ਲੈ, ਕਿਸੇ ਨੇ ਵੀ ਨਹੀਂ ਕਿਹਾ।
ਇਹ ਨਹੀਂ। ਹਾਂ
ਉਹ ਕਿਉਂਕਿ ਉੱਥੇ ਜਿਹੜੇ ਮੇਨ ਮੇਨ ਮੁੰਡੇ ਸੀ 10-12 ਬੈਠੇ ਸੀ, ਵਿੱਚੋਂ 3-4 ਜਿਹੜੇ ਸੀ ਉਹ ਖਾਣ ਪੀਣ ਵਾਲੇ ਸੀ, ਤੇ ਉਹਨਾਂ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਹੁਣ ਲੀਹੇ ਪੈ ਗਿਆ ਹਨਾ।
ਹੂੰ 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 ਹੂੰ
ਉਹ ਪਹਿਲਾਂ ਨਵੇਂ ਨਵੇਂ ਆਉਂਦੇ ਬੰਦੇ ਨੂੰ ਜ਼ਰੂਰ ਬੰਦੇ ਕਹਿੰਦੇ ਵੀ ਇਹ ਤੋਂ ਸ਼ਾਇਦ ਪੈਸੇ ਹੋਣੇ ਆ, ਵੀ ਜਿੱਦਾਂ ਹੁਣ ਤੁਹਾਨੂੰ ਤੁਸੀਂ ਲਗਾਤਾਰ ਲਾਉਂਦੇ ਆ, ਤੁਹਾਨੂੰ ਤਾਂ ਸ਼ਾਰਟ ਹੀ ਰਹਿਣੀ ਪੈਸੇ ਦੀ, ਜਿੰਨੇ ਮਰਜ਼ੀ ਘਰੋਂ ਤਕੜੇ ਹੋਣ।
ਹੂੰ ਹੂੰ
ਪਰ ਜਦੋਂ ਮੇਰੇ ਵਰਗੇ ਕਿਸੇ ਬੰਦੇ ਦੇ ਜਿੱਦਾਂ ਮੈਂ ਛੱਡ ਕੇ ਆਇਆ, ਕਹਿਣਾ ਸ਼ਾਇਦ ਇਹਨੇ ਹੁਣ ਨਹੀਂ ਕਰਦਾ ਹੈਗਾ, ਜੇਬ 'ਚ ਪੈਸੇ ਹੁਣ ਦੇਖ ਲਈਏ, ਸੁਲਾਹ ਮਾਰ ਕੇ ਸਾਡਾ ਵੀ ਡੰਗ ਸਰ ਜਾਵੇ।
ਹੂੰ
ਉਹ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ, ਉਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣਾ,
ਇੱਥੋਂ ਹੀ ਬੰਦਾ ਸ਼ੁਰੂਆਤ ਹੁੰਦਾ ਜੀ। ਮਤਲਬ ਕਿ ਸ਼ੁਰੂਆਤ ਵਾਲੀ ਜਗ੍ਹਾ ਤੇ ਜੇ ਆਪਾਂ ਨਾ ਕਰਨੀ ਸ਼ੁਰੂ ਕਰ ਦਈਏ ਤਾਂ ਫਿਰ ਅਸੀਂ ਇਸ ਦਰਿਆ ਤੋਂ ਬਾਹਰ।
ਫਿਰ ਉਹ ਕਹਿਣੋਂ ਹਟ ਜਾਂਦੇ ਆ ਨਾ।
ਹਾਂ,
ਤੇ ਜੇ ਆਪਾਂ ਹੁਣ ਆਪਣੀ ਜੀਭ ਆਪਣੀ ਮੂਤਣ ਲੱਗ ਪਈ, ਤੇ ਫੇਰ ਭਰਾ ਆਪਾਂ ਨੂੰ ਕੋਈ ਦੁਨੀਆ ਦੀ ਤਾਕਤ ਹੀ ਹੈ ਨਹੀਂ ਜਿਹੜੀ ਬਚਾ ਲਊਗੀ।
ਨਹੀਂ ਚਲੋ, ਅਸੀਂ ਤਾਂ ਇਹੀ ਕਹਾਂਗੇ, ਤੁਹਾਨੂੰ ਦੇਖ ਕੇ ਮੈਨੂੰ ਵੀ ਬੜਾ ਹੌਸਲਾ ਹੋਇਆ।
ਹਾਂ,
ਮੈਂ ਵੀ ਇਹੀ ਚਾਹੁੰਦਾ ਕਿ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਅਸੀਂ ਚਾਹੁੰਦੇ ਹਾਂ ਕਿ ਬਾਈ ਉਹ ਨਸ਼ੇ ਚੋਂ ਬਾਹਰ ਆਵੇ, ਉਹਦੇ ਨਾਲ ਸਾਨੂੰ ਆਪ ਨੂੰ ਸਪੋਰਟ ਵੀ ਕਰਨਾ ਚਾਹਣਾ। ਬਾਈ ਕਹਿੰਦਾ ਕਿ ਜਿਵੇਂ ਉਹ ਬਾਹਰ, ਅਸੀਂ ਬਾਹਰੋਂ ਆਉਂਦੇ, ਸਾਨੂੰ ਮਿਹਨਤ ਹੀ ਨਹੀਂ ਨਾ ਮਾਰੋ, ਕੁਝ ਕੁ ਸਮਾਂ ਤੁਹਾਨੂੰ ਆਪ ਵੀ ਮਿਹਨਤ ਕਰਨੀ ਪੈਣੀ ਆ। ਜੇ ਬੰਦਾ ਉਹ ਚਾਹੁੰਦਾ ਨਸ਼ਾ ਛੱਡਣਾ ਤਾਂ ਸਾਨੂੰ ਉਹਨੂੰ ਤੁਹਾਨੂੰ ਸਪੋਰਟ ਕਰਨਾ ਪੈਣਾ। ਸੋ ਬਾਈ, ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਪ੍ਰਮਾਤਮਾ ਤੁਹਾਡੇ ਵਰਗੀ ਮਿਹਰ ਬਾਕੀਆਂ ਤੇ ਵੀ ਕਰੇ। ਅਸੀਂ ਚਾਹੁੰਦੇ ਹਾਂ ਕਿ ਬਾਕੀ ਵੀ ਜਿਹੜੇ ਪਰਿਵਾਰ ਨੇ, ਜਿਹੜੇ ਦੁਖੀ ਪਰਿਵਾਰ ਨੇ ਆਪਣੇ ਬੱਚਿਆਂ ਤੋਂ ਜਾਂ ਆਪਣੇ ਭਰਾਵਾਂ ਤੋਂ, ਬਹੁਤ ਸਾਰੀਆਂ ਭੈਣਾਂ ਪਰੇਸ਼ਾਨ ਨੇ, ਬਹੁਤ ਸਾਰੇ ਮਾਪੇ ਪਰੇਸ਼ਾਨ ਨੇ, ਉਹ ਵੀ ਉਹਨਾਂ ਤੇ ਵੀ ਇਹੋ ਜਿਹੀ ਕਿਰਪਾ ਹੋਵੇ, ਉਹ ਵੀ ਕਿਤੇ ਬਾਹਰ ਆਉਣ ਤਾਂ ਅਸੀਂ ਵਧੀਆ ਲੇਖੇ ਲੱਗ ਜਾਈਏ। ਮੈਂ ਕਹਿੰਦਾ ਸਾਡਾ punjab ਕੀ, ਸਾਡਾ ਦੇਸ਼ ਸੋਹਣਾ ਬਣ ਜਾਊਗਾ, ਸੁਖੇਲੇ ਹੋ ਜਾਵਾਂਗੇ ਅਸੀਂ, ਪਰਿਵਾਰ ਵਧੀਆ ਹੋ ਜਾਣਗੇ।
ਤੇ ਮੈਂ ਭਾਜੀ, ਮੈਂ ਲਾਸਟ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ, ਮੂਹਰੇ ਰੱਖੜੀ ਆਉਣੀ ਹੈ ਨਾ, ਤੇ ਮੈਂ ਚਾਹੁੰਦਾ ਵੀ ਕੋਈ ਵੀ ਗੁੱਟ punjab ਦਾ ਇਦਾਂ ਦਾ ਨਾ ਹੋਵੇ ਜਿਹੜਾ ਨਸ਼ੇ ਵਾਲੇ ਭਰਾ ਦਾ ਹੋਵੇ ਜਦੋਂ ਭੈਣ ਰੱਖੜੀ ਬੰਨੇ।
ਜੀ ਜੀ ਜੀ।
ਮੇਰੇ ਦਿਲ ਦੀ ਰੀਝ ਹੈ, ਇੱਕ ਮਾਲਕ ਇਦਾਂ ਦੀ ਕਿਰਪਾ ਕਰ ਦੇਵੇ ਯਾਰ ਸਾਰਿਆਂ ਤੇ।
ਹਾਂ
ਪਰਮਾਤਮਾ ਬੜਾ ਬੇਅੰਤ ਆ ਯਾਰ, ਕਰੇ ਸਾਡੇ punjab ਤੇ ਮਿਹਰ। ਤੇ ਕਿਉਂਕਿ ਸਾਡੀ ਜਵਾਨੀ ਬਾਹਰ ਤੁਰੀ ਜਾਂਦੀ ਆ ਤੇ ਜਿਹੜੇ ਇੱਥੇ ਰਹਿ ਗਏ ਆ ਤੇ ਉਹਨਾਂ ਨੇ punjab ਸਾਂਭਣਾ।
ਹਾਂ
ਜੇ ਅਸੀਂ ਨਸ਼ੇ ਵਿੱਚ ਗਲਤਾਨ ਰਵਾਂਗੇ, ਨਸ਼ਾ ਕਰੀ ਜਾਵਾਂਗੇ, ਜੇ 100 ਵਿੱਚੋਂ 8 ਬੰਦੇ ਨਸ਼ਾ ਕਰਦੇ ਆ ਤੇ 2 ਬੰਦਿਆਂ ਨੇ punjab ਨੂੰ ਕਿੰਨਾ ਕੁ ਚਲਾ ਲੈਣਾ, ਕਿੱਥੇ ਕੁ ਤੱਕ ਲੈ ਜਾਣਗੇ।
ਹਾਂ
ਮਤਲਬ ਇਹੀ ਸਾਨੂੰ ਸਾਰਿਆਂ ਨੂੰ ਸਹੀ ਹੋਣ ਦੀ ਲੋੜ ਆ, ਤਾਂ ਹੀ ਸਾਡਾ punjab ਅੱਗੇ ਵੱਧ ਸਕਦਾ। ਤਾਂ ਕਿੱਥੇ ਯਾਰ ਸਾਡਾ punjab ਕਿੰਨਵੇਂ ਨੰਬਰ ਤੇ ਹੁੰਦਾ ਸੀ, ਸਾਡੀਆਂ ਇਹਨਾਂ ਕਮਜ਼ੋਰੀਆਂ ਕਰਕੇ, ਨਸ਼ੇ ਦੇ ਕਰਕੇ ਜਾਂ ਸਾਡੇ ਵਿਦੇਸ਼ ਜਾਣ ਦੇ ਜਿਹੜੇ ਵੱਧ ਗਿਆ ਰੁਝਾਨ, ਕਿਉਂਕਿ ਦੇਖ ਲਓ ਤੁਸੀਂ, ਪ੍ਰਵਾਸੀ ਬੰਦੇ ਇੱਥੇ ਆਣ ਕੇ ਕਮਾਈਆਂ ਕਰਦੇ ਆ ਤੇ ਸਾਡੇ ਕਹਿ ਦਿੰਦੇ ਵੀ ਇੱਥੇ ਕੁਝ ਹੈ ਨਹੀਂਗਾ।
ਹੂੰ ਹੂੰ ਹਾਂ, ਇੱਥੇ ਕੁਝ ਹੈ ਨਹੀਂ, ਸਹੀ ਗੱਲ ਹੈ ਬਿਲਕੁਲ।
ਹਾਂ, ਬਸ ਇਹੀ ਬੇਨਤੀਆਂ ਭਰਾ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਭਾਈ, ਬੜੀ ਲਾਹੇਵੰਦ ਵੀਡੀਓ ਹੈ, ਤਾਂ ਕਿ ਹਰ ਇੱਕ ਤੱਕ ਪਹੁੰਚਾਇਓ। ਧੰਨਵਾਦ ਜੀ।